ਪਰ ਅਸੀਂ ਸਰਕਾਰਾਂ ਨੂੰ ਇੱਕ ਗੱਲ ਕਹੀ ਸੀ ਕਿ ਅਸੀਂ ਆਪਣੀ ਆਵਾਜ਼ ਉੱਥੇ ਬੈਠ ਕੇ ਵੀ ਬੁਲੰਦ ਕਰਾਂਗੇ। ਜਿੰਨਾ ਜਿੰਨਾ ਤਸ਼ੱਦਦ ਤੁਸੀਂ ਕਰੋਗੇ, ਇਹ ਪੰਜਾਬ ਆ, ਇਹ ਕੋਈ ਹੋਰ ਸੂਬਾ ਨਹੀਂ ਹੈਗਾ ਜਿੱਥੋਂ ਦੇ ਲੋਕ ਦੱਬ ਜਾਣਗੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਭਗਵੰਤ ਮਾਨ ਜੀ ਸ਼ਾਇਦ ਕਿਸੇ ਹੋਰ ਭੁਲੇਖੇ ਦੇ ਵਿੱਚ ਨੇ। ਕਹਾਵਤ ਆ ਖਾਸ ਤੌਰ ਤੇ ਪੰਜਾਬ ਦੇ ਵਿੱਚ ਕਿ ਜੇਕਰ ਤੁਸੀਂ ਸਰਕਾਰੀ ਨੌਕਰੀ ਦੇ ਵਿੱਚ ਆਉਂਦੇ ਹੋ ਤੇ ਤੁਹਾਡਾ ਜਿਹੜਾ ਫਿਊਚਰ ਆ ਉਹ ਘੱਟੋ ਘੱਟ ਸੁਰੱਖਿਅਤ ਹੋ ਜਾਂਦਾ ਹੈ। ਹੁਣ ਇਹ ਸਾਡਾ ਸਰਕਾਰ ਅੱਗੇ ਸਵਾਲ ਆ ਕਿ ਜਦੋਂ ਮੇਰੀ ਰਿਟਾਇਰਮੈਂਟ ਹੋਏਗੀ, ਜੇਕਰ ਨੀਰਵ ਮੋਦੀ ਵਰਗੇ ਦੋ ਤਿੰਨ ਵੀ ਬੰਦੇ ਘੁਟਾਲਾ ਕਰ ਗਏ ਕਿਸੇ ਵੀ ਵੱਡੀ ਫਰਮ ਦੇ ਨਾਲ ਤੇ ਸ਼ੇਅਰ ਮਾਰਕੀਟ ਡਿੱਗ ਗਈ, ਤੇ ਮੇਰੇ ਫਿਊਚਰ ਦਾ ਕੀ ਬਣੇਗਾ? ਤੁਸੀਂ ਸ਼ੇਅਰ ਮਾਰਕੀਟ ਨੂੰ ਸਟੇਬਲ ਕਰਨ ਦੇ ਲਈ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣ ਦੀ ਬਜਾਏ ਮੁਲਾਜ਼ਮਾਂ ਦਾ ਭਵਿੱਖ ਸੁਰੱਖਿਅਤ ਕਰੋ। ਅੱਜ ਤਾਂ ਇਹ ਬਹੁਤ ਵੱਡੇ ਵੱਡੇ ਗੱਫੇ ਲੈ ਰਹੇ ਨੇ ਪੈਨਸ਼ਨ ਤੇ ਤਨਖਾਹਾਂ ਦੇ ਨਾਂ ਦੇ ਉੱਤੇ। ਮੈਂ ਇੱਕ ਤੁਹਾਡੇ ਅੱਗੇ ਐਗਜ਼ਾਮਪਲ ਰੱਖਦਾ ਕਰੋਨਾ ਕਾਲ ਦੀ। ਕਰੋਨਾ ਵੇਲੇ ਜਦੋਂ ਪ੍ਰਾਈਵੇਟ ਅਦਾਰੇ ਬੰਦ ਹੋ ਗਏ, ਪ੍ਰਾਈਵੇਟ ਹਸਪੀਟਲ ਤੱਕ ਹੱਥ ਖੜੇ ਕਰ ਗਏ, ਵੱਡੀਆਂ ਕਾਰਪੋਰੇਟ ਕੰਪਨੀਆਂ ਬੰਦ ਹੋ ਗਈਆਂ, ਉਦੋਂ ਲੋਕਾਂ ਦੀ ਜਾਨ ਬਚਾਉਣ ਲਈ ਕੌਣ ਖੜਾ ਹੋਇਆ? ਸਰਕਾਰੀ ਮੁਲਾਜ਼ਮ।
ਤੁਹਾਡੇ ਤਾਂ ਮੂੰਹ ਵੀ ਮਿੱਠੇ ਤੱਕ ਕਰਾਤੇ ਸੀਗੇ, ਫਿਰ ਗੇਮ ਕਿੱਥੇ ਰੁਕ ਗਈ ਜੀ?
ਗੇਮ ਸਰਕਾਰ ਦੀ ਨੀਤੀ ਤੇ ਨੀਅਤ।
ਫਿਰ ਆਮ ਆਦਮੀ ਪਾਰਟੀ ਗੁਜਰਾਤ ਦੇ ਵਿੱਚ ਤਾਂ ਝੂਠ ਹੀ ਬੋਲਿਆ ਜੀ।
ਗੁਜਰਾਤ, ਹਿਮਾਚਲ, ਕਰਨਾਟਕ, ਹਰ ਜਗ੍ਹਾ ਦੇ ਉੱਤੇ ਝੂਠ ਬੋਲਿਆ ਜਾ ਰਿਹਾ ਹੈ। ਪਰ ਅਸੀਂ ਹੁਣ ਮੁਲਾਜ਼ਮ ਇੱਕਮਤ ਜ਼ਰੂਰ ਹੋ ਗਏ ਆ ਕਿ ਜੋ ਮਰਜ਼ੀ ਹੋ ਜੇ, 2027 ਦੀਆਂ ਚੋਣਾਂ 'ਚ ਇਸ ਵਾਰੀ ਸਰਕਾਰ ਨੂੰ ਬਾਹਰ ਦਾ ਰਸਤਾ ਜ਼ਰੂਰ ਦਿਖਾਵਾਂਗੇ। ਕਿ ਜਿਹੜੇ ਮਨਪ੍ਰੀਤ ਬਾਦਲ ਨੇ, ਉਹ ਸਭ ਤੋਂ ਵੱਡਾ ਵਿਰੋਧੀ ਪੰਜਾਬ ਦਾ ਹੈ, ਚਾਹੇ ਉਹ ਮੁਲਾਜ਼ਮ ਵਰਗ ਲਈ ਹੋਵੇ, ਉਹ ਵਪਾਰੀ ਵਰਗ ਲਈ ਹੋਵੇ, ਉਹ ਆਮ ਲੋਕਾਂ ਲਈ। ਤੇ ਅੱਜ ਹਾਲਾਤ ਪਤਾ ਕੀ ਨੇ ਜੀ? ਵਿੱਤ ਮੰਤਰੀ ਸਾਹਿਬ ਦਾ ਮੁਲਾਜ਼ਮਾਂ ਨੇ ਨਾਂ ਰੱਖਤਾ ਚਾਹ ਪਿਲਾਉਣ ਵਾਲਾ ਮੰਤਰੀ। ਸਾਨੂੰ ਮੰਗ ਦੱਸੋ ਤੇ ਅੱਗੋਂ ਜਵਾਬ ਇਹੀ ਆਉਂਦਾ ਹਰ ਮੀਟਿੰਗ ਦੇ ਵਿੱਚ ਵਿੱਤ ਮੰਤਰੀ ਸਾਹਿਬ ਦਾ ਕਿ ਕੋਈ ਗੱਲ ਨਹੀਂ, ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਦੱਸਾਂਗਾ। ਤੇ ਸਾਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਵਿੱਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੀ ਪਿਛਲੇ 4.25 ਸਾਲ ਚ ਅਜੇ ਤੱਕ ਗੱਲ ਹੀ ਨਹੀਂ ਹੋਈ।
ਮਤਲਬ ਆਮ ਆਦਮੀ ਸਰਕਾਰ ਨੇ ਤੁਹਾਨੂੰ ਸਿਰਫ ਚਾਹ ਪਿਲਾਈ ਹੈ, ਪੇ ਕਮਿਸ਼ਨ ਨਹੀਂ ਦਿੱਤਾ।
ਕੱਲੀ ਚਾਹ ਹੀ ਨਹੀਂ ਪਿਲਾਈ ਜੀ, ਸਿਰਫ ਲਾਰੇ ਹੀ ਲਾਏ ਨੇ। ਉਹਦੇ ਨਾਲ ਨਾਲ 19 ਫਰਵਰੀ ਨੂੰ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ।
ਤੇ ਜਿਹੜੇ ਵੀ ਸਰਕਾਰ ਦੇ ਵਿਰੁੱਧ ਦੇ ਵਿੱਚ ਸੰਘਰਸ਼ ਕਰਦੇ ਨੇ, ਉਹਨਾਂ ਦੇ ਉੱਤੇ ਇਦਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਬਿਲਕੁਲ ਜੀ, ਬਦਲੀਆਂ ਕੀਤੀਆਂ ਜਾਂਦੀਆਂ, ਪਰਚਿਆਂ ਦਾ ਖੌਫ ਦਿੱਤਾ ਜਾਂਦਾ ਹੈ। ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹ ਪ੍ਰੋਪਰ ਧਮਕੀਆਂ ਦਿੰਦਾ ਹੈ ਕਿ ਤੁਹਾਡੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
2,15,000 ਮੁਲਾਜ਼ਮਾਂ ਦੇ ਪੈਨਸ਼ਨ ਨੂੰ ਲੈ ਕੇ ਇੱਕ ਵੱਡੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਸੀਪੀਐਫ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਜੀ। ਸਰ, ਤੁਹਾਡਾ PunjabClick TV ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੋਏਗਾ ਕਿ ਪੈਨਸ਼ਨ ਨੂੰ ਲੈ ਕੇ ਓਲਡ ਪੈਨਸ਼ਨ ਅਤੇ ਨਿਊ ਪੈਨਸ਼ਨ ਦੇ ਵਿੱਚ ਕੀ ਕੁਝ ਵੱਡੇ ਫਰਕ ਨੇ ਜੀ?
ਦੇਖੋ, 2004 ਤੋਂ ਬਾਅਦ ਜਿੰਨੇ ਵੀ ਦੇਸ਼ ਭਰ ਦੇ ਵਿੱਚ ਸਰਕਾਰੀ ਨੌਕਰੀ 'ਚ ਰੈਗੂਲਰ ਤੌਰ ਤੇ ਜਿਹੜੇ ਮੁਲਾਜ਼ਮ ਭਰਤੀ ਹੋ ਰਹੇ ਨੇ, ਉਹਨਾਂ ਨੂੰ ਨਵੀਂ ਪੈਨਸ਼ਨ ਸਕੀਮ ਦੇ ਅਧੀਨ ਭਰਤੀ ਕੀਤਾ ਜਾ ਰਿਹਾ ਹੈ। ਔਰ ਜਦ ਕਿ ਮੁਲਾਜ਼ਮ ਜਥੇਬੰਦੀਆਂ ਤੇ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ, ਉਹ ਲਗਾਤਾਰ ਓਲਡ ਪੈਨਸ਼ਨ ਸਕੀਮ ਦੀ ਮੰਗ ਕਰ ਰਹੇ ਨੇ। ਹੁਣ ਜੇਕਰ ਅਸੀਂ ਫਰਕ ਦੀ ਗੱਲ ਕਰੀਏ ਤਾਂ ਜਦੋਂ ਵੀ ਆਮ ਤੌਰ ਦੇ ਉੱਤੇ ਇੱਕ ਕਹਾਵਤ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਕਿ ਜੇਕਰ ਤੁਸੀਂ ਸਰਕਾਰੀ ਨੌਕਰੀ ਦੇ ਵਿੱਚ ਆਉਂਦੇ ਹੋ ਤੇ ਤੁਹਾਡਾ ਜਿਹੜਾ ਫਿਊਚਰ ਆ ਉਹ ਘੱਟੋ ਘੱਟ ਸੁਰੱਖਿਅਤ ਹੋ ਜਾਂਦਾ ਹੈ, ਕਿਉਂਕਿ ਸਰਕਾਰੀ ਨੌਕਰੀ ਦਾ ਚਾਅ ਕਹਿ ਲਓ ਲੋਕਾਂ ਦੇ ਵਿੱਚ ਜਾਂ ਨੌਜਵਾਨਾਂ ਦੇ ਵਿੱਚ, ਉਹ ਐਸੇ ਚੀਜ਼ ਕਰਕੇ ਆ ਕਿ ਉਹ ਔਖੇ ਤੋਂ ਔਖੇ ਐਗਜ਼ਾਮ ਦੇ ਕੇ ਵੀ ਪੜ੍ਹਨ ਲਿਖਣ ਤੋਂ ਬਾਅਦ ਸਰਕਾਰੀ ਨੌਕਰੀ ਨੂੰ ਪ੍ਰੈਫਰ ਕਰਦੇ ਨੇ, ਕਿਉਂਕਿ ਉਹਦੇ ਵਿੱਚ ਤੁਹਾਡਾ ਭਵਿੱਖ ਤਾਂ ਸੁਰੱਖਿਅਤ ਹੈ ਕਿ ਸੇਵਾ ਮੁਕਤੀ ਤੋਂ ਬਾਅਦ ਤੁਹਾਨੂੰ ਇੱਕ ਪੈਨਸ਼ਨ ਦਾ ਲਾਭ ਮਿਲਦਾ ਹੈ। ਅਦਰਵਾਈਜ਼ ਅੱਛੀਆਂ ਸੈਲਰੀਆਂ ਪੰਜਾਬ ਸਰਕਾਰ ਜਾਂ ਕਿਸੇ ਵੀ ਸਰਕਾਰ ਨਾਲੋਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਬਹੁਤ ਚੰਗੀਆਂ ਤਨਖਾਹਾਂ ਮਿਲ ਜਾਂਦੀਆਂ, ਪਰ ਉਹ ਇਹਦਾ ਕਾਰਨ ਇਹ ਹੈ ਕਿ ਤੁਹਾਡਾ ਭਵਿੱਖ ਨੂੰ ਸੁਰੱਖਿਅਤ ਕਰਨ ਲਈ। ਹੁਣ ਅੱਜ ਫਰਕ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਓਲਡ ਪੈਨਸ਼ਨ ਸਕੀਮ ਦੇ ਵਿੱਚ ਜੋ ਤੁਸੀਂ ਲਾਸਟ ਡਰਾਨ ਲੈਂਦੇ ਹੋ ਸੈਲਰੀ, ਉਹਦਾ 50% ਉਹਦੀ ਰੇਸ਼ੋ ਬਣੀ ਹੋਈ ਹੈ ਕਿ 25 ਸਾਲ ਦੀ ਨੌਕਰੀ ਹੋਵੇ, ਇਹ ਚੀਜ਼ਾਂ, ਪਰ ਘੱਟੋ ਘੱਟ ਤੁਹਾਡਾ ਜਿਹੜਾ ਫਿਊਚਰ ਆ ਉਹ ਸੁਰੱਖਿਅਤ ਹੋ ਜਾਂਦਾ ਹੈ ਕਿ ਤੁਹਾਨੂੰ ਪੈਨਸ਼ਨ ਦਾ ਲਾਭ ਮਿਲਦਾ ਹੈ। NPS ਦੇ ਵਿੱਚ ਕੀ ਕੀਤਾ ਸਰਕਾਰ ਨੇ, ਇੱਕ PFRDA ਦੀ ਏਜੰਸੀ ਬਣਾਤੀ, ਕੇਂਦਰ ਦੇ ਵਿੱਚ ਉਹ ਏਜੰਸੀ ਬਣ ਗਈ। ਚਾਹੇ ਕੇਂਦਰ ਸਰਕਾਰ ਦਾ ਮੁਲਾਜ਼ਮ ਹੈ, ਕਿਸੇ ਵੀ ਸਟੇਟ ਗਵਰਨਮੈਂਟ ਦਾ ਮੁਲਾਜ਼ਮ ਹੈ, ਉਹਨਾਂ ਦਾ 10% ਤਨਖਾਹ ਦਾ ਤੇ DA ਦਾ, ਬੇਸਿਕ ਪਲੱਸ DA 10 ਕੱਟਿਆ ਜਾਂਦਾ ਹੈ। 1/4/19 ਤੋਂ ਸਰਕਾਰ ਨੇ 14% ਕਰਤਾ, ਉਸ ਤੋਂ ਪਹਿਲਾਂ 10% ਮੈਚਿੰਗ ਸ਼ੇਅਰ ਸੀ, ਉਹ ਸਾਰਾ ਕੇਂਦਰ ਦੀ PFRDA ਦੇ ਕੋਲ ਜਾਂਦਾ ਹੈ। ਔਰ PFRDA ਅੱਗੋਂ ਤਿੰਨ ਕੰਪਨੀਆਂ 'ਚ ਸਾਡਾ ਪੈਸਾ ਇਨਵੈਸਟ ਕਰਦੀ ਹੈ, SBI, UTI ਤੇ LIC ਦੇ ਵਿੱਚ। SBI ਦਾ 34, ਬਾਕੀ ਦੋ ਦੇ ਵਿੱਚ 33 33, ਔਰ ਉਹ ਸਾਰਾ ਪੈਸਾ ਲੱਗਦਾ ਸਾਡਾ ਸ਼ੇਅਰ ਮਾਰਕੀਟ ਦੇ ਵਿੱਚ। ਸੋ ਜਿਹਦੇ ਕਰਕੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਜਦੋਂ ਮੇਰੀ 44 ਚ ਰਿਟਾਇਰਮੈਂਟ ਹੈ, ਕਿ 2044 ਚ ਜਦੋਂ ਮੈਂ ਸੇਵਾ ਮੁਕਤ ਹੋਊਂਗਾ ਤੇ ਮੇਰੀ ਪੈਨਸ਼ਨ ਮੈਨੂੰ ਕਿੰਨੀ ਮਿਲੇਗੀ। ਔਰ ਜੇਕਰ ਅਸੀਂ ਇੱਕ ਜਿਹੜੀ ਮੇਨ ਐਗਜ਼ਾਮਪਲ ਲੈ ਲਈਏ, ਨੀਰਵ ਮੋਦੀ ਦਾ ਘੁਟਾਲਾ ਦੇਸ਼ ਦੇ ਬੱਚੇ ਬੱਚੇ ਨੂੰ ਪਤਾ ਹੈ, ਪੰਜਾਬ ਦੇ ਹਰ ਵਸਨੀਕ ਨੂੰ ਪਤਾ ਹੈ।
ਹਾਂਜੀ, ਹਾਂਜੀ।
ਹੁਣ ਸਾਡਾ ਸਰਕਾਰ ਅੱਗੇ ਸਵਾਲ ਆ, ਮੈਂ 2005 ਦਾ ਭਰਤੀ ਹਾਂ, 26 ਦੇ ਵਿੱਚ ਬੈਠਾ, 44 ਚ ਰਿਟਾਇਰ ਹੋਣਾ। ਮੇਰਾ 10% ਸ਼ੇਅਰ ਤੁਸੀਂ ਕੱਟ ਰਹੇ ਹੋ, 14 ਸਰਕਾਰ ਪਾ ਰਹੀ ਹੈ, ਕੇਂਦਰ ਕੋਲੇ ਪੈਸਾ ਜਾ ਰਿਹਾ, ਸ਼ੇਅਰ ਮਾਰਕੀਟ 'ਚ ਲੱਗ ਰਿਹਾ। ਨੀਰਵ ਮੋਦੀ ਨੇ 13 13,500 ਕਰੋੜ ਦਾ ਘੁਟਾਲਾ ਕੀਤਾ PNB ਦੇ ਨਾਲ। ਨਾ ਨੀਰਵ ਮੋਦੀ ਨਾਲ ਮੇਰਾ ਲਾਗਾ ਤਾਗਾ, ਨਾ PNB ਚ ਨਾ ਮੇਰਾ ਕੋਈ ਰੌਲਾ। ਘੁਟਾਲਾ ਹੁੰਦਾ ਹੈ, ਸ਼ਾਮ ਨੂੰ ਖਬਰਾਂ ਫਲੈਸ਼ ਹੁੰਦੀ ਆ, ਬੰਬੇ ਤੋਂ ਸਟਾਕ ਮਾਰਕੀਟ ਖੁੱਲ੍ਹਦੀ ਏ ਸਵੇਰੇ ਤੇ ਨਾਲ ਹੀ ਸ਼ੇਅਰ ਡਿੱਗ ਜਾਂਦੇ ਆ, ਤੇ ਮੇਰੇ ਖਾਤੇ ਦੇ ਵਿੱਚੋਂ ਜਿਹੜਾ ਮੇਰਾ NPS ਦਾ ਖਾਤਾ ਜਾਂ ਉਹਨੂੰ ਪ੍ਰੈਣ ਖਾਤਾ ਕਹਿ ਲਈਏ, ਟੈਕਨੀਕਲ ਲਫ਼ਜ਼ਾਂ ਦੇ ਵਿੱਚ, ਤਾਂ ਮੇਰੇ ਖਾਤੇ ਦੇ ਵਿੱਚੋਂ 50,000 ਮਾਈਨਸ ਹੋ ਜਾਂਦਾ, ਕਿਉਂਕਿ ਸ਼ੇਅਰ ਦੀ ਵੈਲਿਊ ਡਿੱਗੀ।
ਹਾਂ, ਸ਼ੇਅਰ।
ਹੁਣ ਇਹ ਸਾਡਾ ਸਰਕਾਰ ਅੱਗੇ ਸਵਾਲ ਆ ਕਿ ਜਦੋਂ ਮੇਰੀ ਰਿਟਾਇਰਮੈਂਟ ਹੋਏਗੀ, ਜੇਕਰ ਨੀਰਵ ਮੋਦੀ ਵਰਗੇ ਦੋ ਤਿੰਨ ਵੀ ਬੰਦੇ ਘੁਟਾਲਾ ਕਰ ਗਏ ਕਿਸੇ ਵੀ ਵੱਡੀ ਫਰਮ ਦੇ ਨਾਲ ਤੇ ਸ਼ੇਅਰ ਮਾਰਕੀਟ ਡਿੱਗ ਗਈ, ਤੇ ਮੇਰੇ ਫਿਊਚਰ ਦਾ ਕੀ ਬਣੇਗਾ?
ਤੇ 2,15,000 ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਕੀ ਮੰਗ ਹੈ? ਮੇਨ ਮੰਗ ਕੀ ਹੈ?
ਉਹਨਾਂ ਦੀ ਮੇਨ ਮੰਗ ਇਹੀ ਹੈ ਕਿ ਜੋ ਰੂਲ 1972 ਵਾਲੀ ਪਹਿਲਾਂ ਪੁਰਾਣੀ ਪੈਨਸ਼ਨ ਚੱਲਦੀ ਸੀ, ਉਹੀ ਪੁਰਾਣੀ ਪੈਨਸ਼ਨ ਦਿੱਤੀ ਜਾਵੇ ਤਾਂ ਕਿ ਜਿਹੜਾ ਸਾਡਾ ਫਿਊਚਰ ਆ ਉਹ ਸੁਰੱਖਿਅਤ ਰਹੇ। ਤੁਸੀਂ ਸ਼ੇਅਰ ਮਾਰਕੀਟ ਨੂੰ ਸਟੇਬਲ ਕਰਨ ਦੇ ਲਈ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣ ਦੀ ਬਜਾਏ ਮੁਲਾਜ਼ਮਾਂ ਦਾ ਭਵਿੱਖ ਸੁਰੱਖਿਅਤ ਕਰੋ। ਮੈਂ BSc IT ਕੀਤੀ ਹੈ, ਕੋਈ BA ਪਾਸ ਕੀਤਾ ਵੀ ਨੌਕਰੀ ਤੇ ਲੱਗਾ ਹੋਏਗਾ, ਕੋਈ BSc ਪਾਸ ਕੀਤਾ ਵੀ ਨੌਕਰੀ ਤੇ ਲੱਗਾ ਹੋਏਗਾ, ਕੋਈ ਪਲੱਸ 2 ਪਾਸ ਕੀਤਾ ਵੀ ਲੱਗਿਆ, ਕੋਈ ਸਾਡਾ ਕਲਾਸ 4 ਮੁਲਾਜ਼ਮ 10ਵੀਂ ਪਾਸ ਕੀਤਾ ਵੀ ਨੌਕਰੀ ਤੇ ਲੱਗਿਆ। ਹੁਣ ਸਰਕਾਰ ਕਹਿੰਦੀ ਕਿ ਅਸੀਂ ਤੁਹਾਨੂੰ ਫੈਸਿਲਿਟੀ ਦਿੰਦੇ ਹਾਂ NPS ਦੇ ਵਿੱਚ ਕਿ ਤੁਸੀਂ ਆਪਣਾ ਪੈਸਾ ਸੱਜੇ ਖੱਬੇ ਕਿਸੇ ਕੰਪਨੀ 'ਚ ਲਗਾ ਦਿਓ, ਪਰ ਜੇਕਰ ਮੈਨੂੰ ਸ਼ੇਅਰ ਮਾਰਕੀਟ ਬਾਰੇ ਜਾਣਕਾਰੀ ਨਹੀਂ ਤੇ ਮੈਂ ਕਿੱਦਾਂ ਲਗਾ ਸਕਦਾ? ਸੋ ਇਸ ਕਰਕੇ ਸਾਡੀ ਤਾਂ ਇਹ ਹੈ ਕਿ ਘੱਟੋ ਘੱਟ ਜਿਹੜਾ ਮੁਲਾਜ਼ਮ ਦਾ ਭਵਿੱਖ ਆ ਉਹ ਸੁਰੱਖਿਅਤ ਕੀਤਾ ਜਾਵੇ। ਜਿਹੜਾ ਤੁਸੀਂ ਪੈਸਾ ਸਾਡਾ ਕੱਟ ਰਹੇ ਹੋ, ਜਿਹੜਾ ਗਵਰਨਮੈਂਟ ਸ਼ੇਅਰ ਪਾ ਰਹੀ ਉਹ ਪਾਵੇ ਨਾ ਪਾਵੇ ਉਹਦੇ ਉੱਤੇ ਨਹੀਂ ਜਾਂਦੇ, ਪਰ ਸਾਨੂੰ ਰੂਲ 1972 ਵਾਲੀ ਪੁਰਾਣੀ ਪੈਨਸ਼ਨ ਦਿੱਤੀ ਜਾਵੇ।
ਤੇ ਸਰਕਾਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਨਿਊ ਪੈਨਸ਼ਨ ਸਕੀਮ ਉਹ ਬਹੁਤ ਵਧੀਆ ਹੈ ਕਰਮਚਾਰੀਆਂ ਦੇ ਲਈ, ਇਹਦੇ ਤੇ ਤੁਸੀਂ ਕੀ ਕਹੋਗੇ ਜੀ?
ਦੇਖੋ, ਜਦੋਂ ਕਾਂਗਰਸ ਗਵਰਨਮੈਂਟ ਸੀਗੀ ਔਰ ਮਨਪ੍ਰੀਤ ਬਾਦਲ ਵਿੱਤ ਮੰਤਰੀ ਰਹੇ ਨੇ 17 ਤੋਂ 22 ਦੀ ਸਰਕਾਰ ਦੇ ਵਿੱਚ, ਉਦੋਂ ਸਾਡੀ ਮਨਪ੍ਰੀਤ ਬਾਦਲ ਹੋਣਾਂ ਨਾਲ ਮੀਟਿੰਗ ਹੋਈ। ਅਸੀਂ CPF ਕਰਮਚਾਰੀ ਯੂਨੀਅਨ ਵੱਲੋਂ ਉਹਨਾਂ ਨੂੰ ਇੱਕ ਚਾਰਟ ਬਣਾ ਕੇ ਦਿੱਤਾ ਸੀ। ਉਸ ਚਾਰਟ ਦੇ ਮੁਤਾਬਕ ਉਸ ਸਮੇਂ ਜਿਹੜੀ MLA ਦੀ ਤਨਖਾਹ ਸੀ, ਅਸੀਂ ਉਹਨਾਂ ਨੂੰ ਇੱਕ ਚਾਰਟ ਮੁਹੱਈਆ ਕਰਵਾਇਆ ਕਿ ਜੇਕਰ 5 ਸਾਲ MLA ਰਵੇ ਤੇ ਉਹ NPS 'ਚ ਰਵੇ। ਅੱਜ ਤਾਂ ਇਹ ਬਹੁਤ ਵੱਡੇ ਵੱਡੇ ਗੱਫੇ ਲੈ ਰਹੇ ਨੇ ਪੈਨਸ਼ਨ ਤੇ ਤਨਖਾਹਾਂ ਦੇ ਨਾਂ ਦੇ ਉੱਤੇ। ਉਹੀ ਤੁਸੀਂ NPS ਉਹਨਾਂ ਤੇ ਲਾਗੂ ਕਰ ਦਿਓ ਤਾਂ ਇੱਕ MLA 512 ਰੁਪਏ ਮਹੀਨਾ ਪੈਨਸ਼ਨ ਲੈਂਦਾ ਜੇ ਉਹ NPS 'ਚ ਲਵੇ। ਤੇ ਜੇਕਰ 512 ਰੁਪਏ MLA pension ਲੈਣ ਨੂੰ ਤਿਆਰ ਆ ਤੇ ਕੋਈ ਗੱਲ ਨਹੀਂ, ਅਸੀਂ ਫਿਰ NPS ਬਾਰੇ ਸੋਚ ਲੈਂਦੇ ਹਾਂ। ਪਰ ਹਾਲਾਤ ਇਹ ਆ ਕਿ MLA ਦੇ ਕੋਲ ਸੋਰਸਿਸ ਬਹੁਤ ਨੇ, ਬਹੁਤ ਸਾਰੇ ਉਹਨਾਂ ਕੋਲ ਫੰਡ ਹੁੰਦੇ ਨੇ, ਬਹੁਤ ਕੁਝ ਉਹ ਕਰਦੇ ਵੀ ਨੇ, ਪਰ ਇੱਕ ਮੁਲਾਜ਼ਮ ਜਿਹੜਾ 30 ਤੋਂ 35 ਸਾਲ ਦੀ ਨੌਕਰੀ ਕਰਦਾ ਹੈ, ਉਹ ਅੱਜ ਜਾਏਗਾ ਕਿੱਥੇ? ਸਰਕਾਰਾਂ ਬਹੁਤ ਕੁਝ ਕਰ ਰਹੀਆਂ, ਪਰ ਇੱਕ ਮੁਲਾਜ਼ਮ, ਮੈਂ ਇੱਕ ਤੁਹਾਡੇ ਅੱਗੇ ਐਗਜ਼ਾਮਪਲ ਰੱਖਦਾ ਕਰੋਨਾ ਕਾਲ ਦੀ। ਕਰੋਨਾ ਵੇਲੇ ਜਦੋਂ ਪ੍ਰਾਈਵੇਟ ਅਦਾਰੇ ਬੰਦ ਹੋ ਗਏ, ਪ੍ਰਾਈਵੇਟ ਹਸਪੀਟਲ ਤੱਕ ਹੱਥ ਖੜੇ ਕਰ ਗਏ, ਵੱਡੀਆਂ ਕਾਰਪੋਰੇਟ ਕੰਪਨੀਆਂ ਬੰਦ ਹੋ ਗਈਆਂ, ਉਦੋਂ ਲੋਕਾਂ ਦੀ ਜਾਨ ਬਚਾਉਣ ਲਈ ਕੌਣ ਖੜਾ ਹੋਇਆ? ਸਰਕਾਰੀ ਮੁਲਾਜ਼ਮ। ਜਿਹੜੇ ਕਰੋਨਾ ਤੋਂ ਪੀੜਿਤ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਸੰਸਕਾਰ ਕਿਹਨੇ ਕੀਤਾ? ਸਰਕਾਰੀ ਮੁਲਾਜ਼ਮਾਂ ਨੇ, ਉਹਨਾਂ ਦੀਆਂ ਡਿਊਟੀਆਂ ਲੱਗੀਆਂ। ਕਰੋਨਾ ਵੇਲੇ ਜਦੋਂ ਲੋਕੀ ਘਰਾਂ ਤੋਂ ਬਾਹਰ ਨਹੀਂ ਸੀ ਨਿਕਲਦੇ, ਤਾਂ ਉਹਨਾਂ ਜਿਹੜੇ ਪਰਿਵਾਰ ਪੀੜਤ ਸੀ ਕਰੋਨਾ ਤੋਂ, ਉਹਨਾਂ ਨੂੰ ਘਰ ਦੇ ਵਿੱਚ ਬੰਦ ਕੀਤਾ ਗਿਆ, ਤਾਂ ਉਹਨਾਂ ਦੇ ਘਰ ਦੇ ਵਿੱਚ ਰੋਟੀ ਕਿਹਨੇ ਮੁਹੱਈਆ ਕਰਵਾਈ? ਸਰਕਾਰੀ ਮੁਲਾਜ਼ਮ ਨੇ। ਸੋ ਇਸ ਕਰਕੇ ਅਸੀਂ ਜਿਹੜੀ ਮੰਗ ਕਰ ਰਹੇ ਹਾਂ, ਆਪਣੇ ਹੱਕ ਦੀ ਗੱਲ ਕਰ ਰਹੇ ਹਾਂ।
ਤੇ ਜਿਹੜੀ ਓਲਡ ਪੈਨਸ਼ਨ ਸਕੀਮ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ ਜਾਂ ਨਹੀਂ?
ਨਹੀਂ, ਬੜੀ ਹੈਰਾਨਗੀ ਵੀ ਹੁੰਦੀ ਹੈ ਤੇ ਸਰਕਾਰ ਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਇੱਕ ਹਾਸਾ ਵੀ ਆਉਂਦਾ ਕਿ ਸਾਡੇ ਨਾਲ 21 ਦੇ ਵਿੱਚ ਜਦੋਂ ਅਸੀਂ ਰੌਲਾ ਪਾਉਂਦੇ ਸੀ ਕਾਂਗਰਸ ਪਾਰਟੀ ਦੇ ਖਿਲਾਫ, ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਖਿਲਾਫ ਵੀ ਭਾਈ ਪੁਰਾਣੀ ਪੈਨਸ਼ਨ ਲਾਗੂ ਕਰੋ, ਤਾਂ ਸਾਡੀਆਂ ਸਟੇਜਾਂ ਤੇ ਆ ਕੇ ਬੈਠਦੇ ਸੀ।
ਹੂੰ ਹੂੰ
ਹਰਪਾਲ ਚੀਮਾ ਜੀ, ਭਗਵੰਤ ਮਾਨ ਜੀ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਅਮਨ ਅਰੋੜਾ ਜੀ ਦੇ ਨਾਲ ਮੀਟਿੰਗਾਂ ਹੋਈਆਂ, ਜਿਹੜੇ ਅੱਜ ਪੰਜਾਬ ਦੇ ਪ੍ਰਧਾਨ ਨੇ।
ਹੂੰ
ਔਰ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ।
ਹੂੰ
ਔਰ ਹਾਲਾਤ ਤੁਸੀਂ ਇਹ ਦੇਖੋ ਕਿ ਜਦੋਂ ਹਿਮਾਚਲ ਦੇ ਪੰਜਾਬ ਦੀਆਂ 22 ਦੀਆਂ ਚੋਣਾਂ ਤੋਂ ਬਾਅਦ ਠੀਕ 6 ਮਹੀਨੇ ਬਾਅਦ ਸਾਡੇ ਨਾਲ ਮੀਟਿੰਗ ਵੀ ਹੁੰਦੀ ਹੈ, ਹਿਮਾਚਲ ਤੇ ਗੁਜਰਾਤ ਦੀਆਂ ਚੋਣਾਂ ਆਉਂਦੀਆਂ, ਦੋ ਸੂਬਿਆਂ ਦੀਆਂ ਚੋਣਾਂ ਸੀ।
ਹੂੰ ਹੂੰ
18/11/22 ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਬਕਾਇਦਾ ਕੈਬਨਿਟ ਦੀ ਮੀਟਿੰਗ ਕਰਕੇ। ਪਰ ਉਹ ਨੋਟੀਫਿਕੇਸ਼ਨ ਜਾਰੀ ਹੁੰਦਾ ਦੇਸ਼ ਭਰ ਦੇ ਜਿੰਨੇ ਲੀਡਿੰਗ ਨਿਊਜ਼ਪੇਪਰ ਨੇ, ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪੂਰੇ ਦੇਸ਼ ਭਰ ਦੇ ਉਹਨਾਂ ਦੇ ਲੀਡਿੰਗ ਨਿਊਜ਼ਪੇਪਰਾਂ ਦੇ ਫਰੰਟ ਪੇਜ ਤੇ ਇਸ਼ਤਿਹਾਰ ਲੱਗਦਾ ਹੈ ਕਿ ਸਰਕਾਰੀ ਮੁਲਾਜ਼ਮਾਂ ਨੂੰ ਅਸੀਂ ਦੀਵਾਲੀ ਤੋਹਫਾ ਦਿੰਦੇ ਹਾਂ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਦੇ ਹਾਂ ਸੂਬੇ ਦੇ ਵਿੱਚ। ਪਰ ਬੜੀ ਹੈਰਾਨੀ ਦੀ ਗੱਲ ਆ ਕਿ ਉਸ ਤੋਂ ਬਾਅਦ 3 ਦੀਵਾਲੀਆਂ ਲੰਘ ਗਈਆਂ, 26 'ਚ ਅਸੀਂ ਬੈਠੇ ਹਾਂ, ਅੱਜ ਤੱਕ ਸਾਨੂੰ ਉਹ ਦੀਵਾਲੀ ਤੋਹਫਾ ਹੀ ਨਹੀਂ ਮਿਲਿਆ।
ਇਹ ਤੁਹਾਡੇ ਤਾਂ ਮੂੰਹ ਵੀ ਮਿੱਠੇ ਤੱਕ ਕਰਾਤੇ ਸੀਗੇ, ਫਿਰ ਗੇਮ ਕਿੱਥੇ ਰੁਕ ਗਈ ਜੀ?
ਗੇਮ ਸਰਕਾਰ ਦੀ ਨੀਤੀ ਤੇ ਨੀਅਤ। ਭਗਵੰਤ ਮਾਨ ਸਾਹਿਬ ਨੇ ਹਮੇ ਬਹੁਤ ਵਾਰੀ ਇਹ ਗੱਲ ਸਟੇਜਾਂ ਤੋਂ ਕਹੀ ਕਿ ਸਾਡੀ ਨੀਤੀ ਤੇ ਨੀਅਤ 'ਚ ਫਰਕ ਨਹੀਂ, ਪਰ ਅਸੀਂ ਇਹ ਗੱਲ ਬੜੀ ਸਪਸ਼ਟ ਕਹਿੰਦੇ ਆ ਕਿ ਮਾਨ ਸਾਹਿਬ ਦੀ ਨੀਤੀ ਤੇ ਨੀਅਤ ਦੇ ਵਿੱਚ ਫਰਕ ਆ ਕਿ ਜੇਕਰ ਤੁਸੀਂ ਅਨਾਉਂਸ ਕੀਤਾ, ਤੁਸੀਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ, ਤੁਸੀਂ ਨੋਟੀਫਿਕੇਸ਼ਨਾਂ ਜਾਰੀ ਕਰ ਦਿੱਤੀਆਂ, ਤੇ ਅੱਜ ਪੁਰਾਣੀ ਪੈਨਸ਼ਨ ਸੂਬੇ ਦੇ ਵਿੱਚ ਬਹਾਲ ਹੋਣੀ ਚਾਹੀਦੀ ਸੀ। ਅਖਬਾਰਾਂ 'ਚ ਪ੍ਰੈਸ ਕਾਨਫਰੰਸਾਂ ਕੀਤੀਆਂ, ਉਦੋਂ ਅਮਨ ਅਰੋੜਾ ਜੀ, ਹਰਭਜਨ ਸਿੰਘ ਈਟੀਓ ਮੰਤਰੀ ਸਾਹਿਬ ਤੇ ਨਾਲ ਧਾਲੀਵਾਲ ਸਾਹਿਬ, ਇਹਨਾਂ ਤਿੰਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ। ਬਹੁਤ ਜਗ੍ਹਾ ਦੇ ਉੱਤੇ ਹਰਪਾਲ ਚੀਮਾ ਜੀ ਬੋਲੇ, ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਗੁਜਰਾਤ ਦੇ ਵਿੱਚ ਜਾ ਕੇ ਪ੍ਰਚਾਰ 'ਚ ਬੋਲੇ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੇਤੀ ਤੇ ਸਾਡੀ ਗੁਜਰਾਤ ਸਰਕਾਰ ਬਣਾ ਦਿਓ, ਅਸੀਂ ਇੱਥੇ ਵੀ ਲਾਗੂ ਕਰ ਦਿਆਂਗੇ। ਪਰ ਅੱਜ ਹਾਲਾਤ ਕੀ ਨੇ? ਅੱਜ ਅਸੀਂ ਸਰਕਾਰ ਨੂੰ ਇਹ ਪੁੱਛਦੇ ਹਾਂ 26 ਦੇ ਵਿੱਚ 3 ਸਾਲਾਂ ਬਾਅਦ ਕਿ ਭਾਈ ਸਾਡੀ ਪੁਰਾਣੀ ਪੈਨਸ਼ਨ ਦੱਸੋ ਕਿੱਥੇ ਆ? ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਅਮਲੀ ਜਾਮਾ ਪਹਿਨਾਓ, ਕਿਉਂ ਨਹੀਂ ਪਹਿਨਾ ਰਹੇ? ਤੇ ਅੱਜ ਹਾਲਾਤ ਇਹ ਨੇ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ, ਅੱਜ ਸਾਨੂੰ ਸਵਾਲ ਨਹੀਂ ਕਰਨ ਦਿੱਤਾ ਜਾ ਰਿਹਾ। 16-16 ਮੀਟਿੰਗਾਂ ਦੇ ਪੱਤਰ ਮੁੱਖ ਮੰਤਰੀ ਦਫ਼ਤਰ ਤੋਂ, ਡੀਸੀਆਂ ਤੋਂ ਜਾਰੀ ਹੁੰਦੇ ਨੇ, ਪਰ ਸਾਰੀ ਦੀਆਂ ਸਾਰੀਆਂ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਕੈਂਸਲ ਕਰ ਦਿੰਦੇ ਨੇ, ਮੁਲਤਵੀ ਕਰ ਦਿੰਦੇ ਨੇ। ਤੇ ਸਰਕਾਰ ਦੀ ਕਿਹੜੀ ਗੱਲ ਦੇ ਉੱਤੇ ਫਿਰ ਅਸੀਂ ਯਕੀਨ ਕਰੀਏ?
ਫਿਰ ਆਮ ਆਦਮੀ ਪਾਰਟੀ ਗੁਜਰਾਤ ਦੇ ਵਿੱਚ ਤਾਂ ਝੂਠ ਹੀ ਬੋਲਿਆ ਜੀ।
ਗੁਜਰਾਤ, ਹਿਮਾਚਲ, ਕਰਨਾਟਕ, ਹਰ ਜਗ੍ਹਾ ਦੇ ਉੱਤੇ ਝੂਠ ਬੋਲਿਆ ਜਾ ਰਿਹਾ ਹੈ। ਝਾਰਖੰਡ ਦੇ ਵਿੱਚ ਝੂਠ ਬੋਲਿਆ ਜਾ ਰਿਹਾ ਹੈ।
ਇਹ ਤਾਂ ਬਲਕਿ ਸਰਕਾਰ ਕਹਿੰਦੀ ਹੈ ਕਿ ਇਸ ਤਾਂ ਕਰਮਚਾਰੀਆਂ ਦੀ ਸਰਕਾਰ ਹੈ, ਅਸੀਂ ਨੌਕਰੀਆਂ ਵੀ ਦੇ ਰਹੇ ਹਾਂ। ਮਤਲਬ ਜਿਹੜੇ ਪਿਛਲੇ ਮੁਲਾਜ਼ਮ ਨੇ ਉਹਨਾਂ ਲਈ ਤਾਂ ਹਜੇ ਤੱਕ ਚੀਜ਼ਾਂ ਠੀਕ ਨਹੀਂ ਕੀਤੀਆਂ ਗਈਆਂ, ਨਈਆਂ ਨੂੰ ਭਰਤੀਆਂ ਦੇਈ ਜਾ ਰਹੇ ਨੇ।
ਜਦੋਂ ਜਲੰਧਰ ਦੇ ਵਿੱਚ ਮਹਿੰਦਰ ਭਗਤ ਜੀ ਦੀ ਜਿਮਨੀ ਚੋਣ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਨੇ ਦੀਪਨਗਰ ਜਲੰਧਰ ਕੈਂਟ ਦਾ ਏਰੀਆ, ਉੱਥੇ ਕੋਠੀ ਲਈ ਸੀ। ਅਮਨ ਅਰੋੜਾ ਜੀ ਸਾਨੂੰ ਨਾਲ ਲੈ ਕੇ ਗਏ ਤੇ ਉੱਥੇ ਸਾਡੀ ਮੀਟਿੰਗ ਹੁੰਦੀ ਹੈ ਭਗਵੰਤ ਮਾਨ ਜੀ ਦੇ ਨਾਲ। ਤਾਂ ਅਸੀਂ ਉੱਥੇ ਗੱਲ ਪੁਰਾਣੀ ਪੈਨਸ਼ਨ ਦੇ ਮੁੱਦੇ ਦੀ ਕਰਦੇ ਹਾਂ ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਸਾਨੂੰ ਕਿ ਇਲੈਕਸ਼ਨ ਲੰਘ ਲੈਣ ਦਿਓ, ਮੈਂ ਤੁਹਾਨੂੰ ਚੰਡੀਗੜ੍ਹ ਬੁਲਾ ਕੇ ਤੁਹਾਡਾ ਮੁੱਦਾ ਹੱਲ ਕਰਵਾਉਣਾ। ਅਸੀਂ ਅਗਲਾ ਸਵਾਲ ਕਰਦੇ ਹਾਂ, ਉਦੋਂ ਤੱਕ ਇਹਨਾਂ ਨੇ 22,000 ਭਰਤੀ ਕੀਤੀ ਸੀ, ਜਿਹੜਾ ਸ਼ਾਇਦ ਕੱਲ ਮੁੱਖ ਮੰਤਰੀ ਸਾਹਿਬ ਨੇ ਚੰਡੀਗੜ੍ਹ 'ਚ ਨਵੇਂ ਨਿਯੁਕਤੀ ਪੱਤਰ ਵੰਡੇ ਆ ਤੇ 66,000 ਦੀ ਗੱਲ ਕਰਤੀ, ਉਦੋਂ 22,000 ਭਰਤੀ ਕੀਤੀ ਸੀ।
ਹਾਂ, ਨਿਯੁਕਤੀ।
ਤੇ ਸਾਡਾ ਇਹ ਸਵਾਲ ਸੀਗਾ ਕਿ ਮੁੱਖ ਮੰਤਰੀ ਸਾਹਿਬ, ਜਿਹੜਾ 22,000 ਮੁਲਾਜ਼ਮ ਭਰਤੀ ਕੀਤਾ, ਸਾਡੇ ਤੇ ਤਾਂ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੋਈ ਤੁਹਾਡੀ ਨੋਟੀਫਿਕੇਸ਼ਨ 18/11/22 ਦੇ ਮੁਤਾਬਕ, ਪਰ 18/11/22 ਤੋਂ ਬਾਅਦ ਤੁਸੀਂ 22,000 ਮੁਲਾਜ਼ਮ ਭਰਤੀ ਕਰ ਲਿਆ, ਇਹ ਪੁਰਾਣੀ ਪੈਨਸ਼ਨ 'ਚ ਆ ਕਿ ਨਵੀਂ 'ਚ ਆ? ਤੇ ਹੈਰਾਨੀ ਇਸ ਗੱਲ ਦੇ ਉੱਤੇ ਆ, ਜਿਹੜੀ ਸਰਕਾਰ ਕੱਲ ਜਿਹੜੀ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਨਿਯੁਕਤੀ ਪੱਤਰ ਨਵੇਂ ਮੁਲਾਜ਼ਮਾਂ ਨੂੰ ਦਿੱਤੇ ਨੇ, ਵੈਟਨਰੀ ਅਫਸਰਾਂ ਨੂੰ ਔਰ ਉਹਦੇ ਨਾਲ ਕੋਆਪਰੇਟਿਵ ਦੇ ਇੰਸਪੈਕਟਰਸ ਨੂੰ, ਬੜੀ ਹੈਰਾਨੀ ਵਾਲੀ ਗੱਲ ਆ ਕਿ ਉਹਨਾਂ ਨੂੰ ਵੀ ਨਵੀਂ ਪੈਨਸ਼ਨ ਸਕੀਮ ਦੇ ਅਧੀਨ ਨਿਯੁਕਤੀਆਂ ਦਿੱਤੀਆਂ ਜਾ ਰਹੀਆਂ।
ਤੇ ਸਟੇਟ ਸਰਕਾਰ ਕੁਝ ਕਰ ਸਕਦੀ ਹੈ ਇਹਦੇ ਵਿੱਚ ਕਿ ਨਹੀਂ?
ਬਿਲਕੁਲ ਕਰ ਸਕਦੀ ਹੈ ਜੀ। ਔਰ ਸਭ ਤੋਂ ਪਹਿਲਾਂ ਜੇਕਰ ਮੈਂ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ 2018 ਦੇ ਵਿੱਚ National Movement for Old Pension Scheme ਦੇ ਬੈਨਰ ਹੇਠ ਅਸੀਂ ਦਿੱਲੀ ਦੀ ਰਾਮਲੀਲਾ ਗਰਾਊਂਡ 'ਚ ਰੈਲੀ ਕੀਤੀ ਸੀ। ਕੇਜਰੀਵਾਲ ਸਾਹਿਬ ਦੇਸ਼ ਦੇ ਪਹਿਲੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਦਾ ਮਤਾ ਲਿਆਂਦਾ ਸੀ, ਮਤਾ ਪਾਸ ਕੀਤਾ। ਫਿਰ ਜਦੋਂ ਅਸੀਂ ਗੱਲ ਕੀਤੀ, ਦਿੱਲੀ ਦੇ ਵਿੱਚ ਵੀ ਲਾਗੂ ਨਹੀਂ ਹੋਈ, ਉਦੋਂ ਉਹਨਾਂ ਨੇ ਕਿਹਾ ਜੀ ਇੱਥੇ ਐਲਜੀ ਨਹੀਂ ਹੋਣ ਦੇ ਰਿਹਾ, ਸਾਡੀ ਫੁੱਲ ਫਲੈਜ ਸਰਕਾਰ ਜਿਹੜੇ ਸੂਬੇ 'ਚ ਬਣ ਜਾਏਗੀ ਅਸੀਂ ਉੱਥੇ ਉਹ ਲਾਗੂ ਕਰਾਂਗੇ, ਜਿਹਦੇ ਕਰਕੇ ਮੁਲਾਜ਼ਮਾਂ ਨੇ 22 ਚ ਇਸ ਸਰਕਾਰ ਦਾ ਸਾਥ ਦਿੱਤਾ। ਹੁਣ ਜਿੱਥੋਂ ਤੱਕ ਸਵਾਲ ਹੈ ਸਰਕਾਰ ਕਰ ਸਕਦੀ ਜਾਂ ਨਹੀਂ, ਤਾਂ ਪੰਜਾਬ ਦੀਆਂ ਚੋਣਾਂ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਡੇ ਤੋਂ 6 ਮਹੀਨੇ ਬਾਅਦ ਸਰਕਾਰ ਬਣਦੀ ਹੈ ਔਰ ਉਸ ਜਗ੍ਹਾ ਦੇ ਉੱਤੇ ਹਿਮਾਚਲ ਦੀ ਕਾਂਗਰਸ ਸਰਕਾਰ ਨੇ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੂ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਪੁਰਾਣੀ ਪੈਨਸ਼ਨ ਸਕੀਮ ਉੱਥੇ ਲਾਗੂ ਕਰਕੇ ਦਿਖਾਈ ਔਰ ਅੱਜ ਉੱਥੇ ਫੁੱਲ ਫਲੈਜ ਲਾਗੂ ਏ। ਸਾਰੇ ਮੁਲਾਜ਼ਮ ਜਿਹੜੇ ਸੇਵਾ ਮੁਕਤ ਹੋ ਰਹੇ ਨੇ ਉਹ ਪੁਰਾਣੀ ਪੈਨਸ਼ਨ ਤੇ ਸੇਵਾ ਮੁਕਤ ਹੋ ਰਹੇ ਨੇ। ਇਸ ਤੋਂ ਇਲਾਵਾ ਰਾਜਸਥਾਨ, ਛੱਤੀਸਗੜ੍ਹ ਤੇ ਝਾਰਖੰਡ, ਇਹ ਸਰਕਾਰਾਂ ਵੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਚੁੱਕੀਆਂ।
ਤੇ ਇਹਨਾਂ ਨੇ ਵਿੱਚ ਵਿਚਾਲੇ ਕਿਉਂ ਛੱਡਤਾ ਇਹ ਸਾਰਾ ਕੰਮ?
ਦੇਖੋ ਜੀ, ਗੱਲ ਤਾਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਕਿ ਨੀਤੀ ਤੇ ਨੀਅਤ ਦੇ ਵਿੱਚ ਫਰਕ ਆ ਗਿਆ, ਕਿ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈ ਕਿ ਸਰਕਾਰ ਦੇ ਦਿਮਾਗ ਦੇ ਵਿੱਚ ਇਹ ਹੈ ਕਿ ਵੋਟਾਂ ਦੇ ਐਂਡ ਦੇ ਉੱਤੇ ਜਾ ਕੇ ਮੁਲਾਜ਼ਮਾਂ ਦੇ ਨਾਲ ਗੱਲ ਕਰਾਂਗੇ ਜਾਂ ਇਸ ਮੁੱਦੇ ਨੂੰ ਉਸ ਵਕਤ ਜਾ ਕੇ ਰੱਖਾਂਗੇ, ਪਰ ਅੱਜ ਸਾਡਾ ਫਿਊਚਰ ਦਾਅ ਤੇ ਲੱਗਾ ਹੋਇਆ ਹੈ। ਅੱਜ ਸਾਡੇ ਪੈਸੇ ਕੱਟ ਕੇ ਸ਼ੇਅਰ ਮਾਰਕੀਟ ਦੇ ਵਿੱਚ ਜਾ ਰਹੇ ਨੇ ਔਰ ਅਸੀਂ ਬਾਰ-ਬਾਰ ਅਪੀਲ ਵੀ ਕੀਤੀ, ਚੇਤਾਵਨੀਆਂ ਵੀ ਦਿੱਤੀਆਂ, ਪਰ ਅਸੀਂ ਹੁਣ ਮੁਲਾਜ਼ਮ ਇੱਕਮਤ ਜ਼ਰੂਰ ਹੋ ਗਏ ਆ ਕਿ ਜੋ ਮਰਜ਼ੀ ਹੋ ਜੇ, 2027 ਦੀਆਂ ਚੋਣਾਂ 'ਚ ਇਸ ਵਾਰੀ ਸਰਕਾਰ ਨੂੰ ਬਾਹਰ ਦਾ ਰਸਤਾ ਜ਼ਰੂਰ ਦਿਖਾਵਾਂਗੇ।
ਤੇ ਪੇ ਕਮਿਸ਼ਨ ਮਿਲ ਰਹੀ ਹੈ ਕਿ ਨਹੀਂ?
ਨਹੀਂ, ਪੇ ਕਮਿਸ਼ਨ ਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੀ ਪਿਛਲੀ ਕਾਂਗਰਸ ਦੀ ਗਵਰਨਮੈਂਟ ਸੀਗੀ, ਉਹਨਾਂ ਨੇ ਪੇ ਕਮਿਸ਼ਨ, ਛੇਵਾਂ ਪੇ ਕਮਿਸ਼ਨ ਦੀ ਰਿਪੋਰਟ ਲਿਆਂਦੀ। ਰਿਪੋਰਟ ਤੋਂ ਬਾਅਦ ਸਾਡੀ ਬਹੁਤ ਵਾਰੀ ਉਹਨਾਂ ਨਾਲ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਅਸੀਂ 259 ਦਾ ਜਿਹੜਾ ਗੁਣਾਂਕ ਹੈ ਉਹ ਮੰਗ ਰਹੇ ਸੀ ਔਰ ਜਿਹੜੀ ਪੇ ਕਮਿਸ਼ਨ ਦੀ ਜਿਹੜੀ ਕਮੇਟੀ ਸੀ, ਉਹਨਾਂ ਨੇ ਸਿਫਾਰਿਸ਼ ਵੀ 259 ਦੀ ਕੀਤੀ। ਪਰ ਉਸ ਸਮੇਂ ਦੇ ਜਿਹੜੇ ਵਿੱਤ ਮੰਤਰੀ ਸੀ ਮਨਪ੍ਰੀਤ ਬਾਦਲ, ਜਿਨ੍ਹਾਂ ਨੂੰ ਵੈਸੇ ਹੀ ਜਿਹੜੇ ਮੁਲਾਜ਼ਮ ਨੇ ਖਾਲੀ ਪੀਪਾ ਮੰਤਰੀ ਕਹਿੰਦੇ ਨੇ, ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਮਨਪ੍ਰੀਤ ਬਾਦਲ ਨੇ ਉਹ ਸਭ ਤੋਂ ਵੱਡਾ ਵਿਰੋਧੀ ਪੰਜਾਬ ਦਾ ਹੈ, ਚਾਹੇ ਉਹ ਮੁਲਾਜ਼ਮ ਵਰਗ ਲਈ ਹੋਵੇ, ਉਹ ਵਪਾਰੀ ਵਰਗ ਲਈ ਹੋਵੇ, ਉਹ ਆਮ ਲੋਕਾਂ ਲਈ ਹੋਵੇ। ਜਿਹੜਾ ਥਰਮਲ ਪਲਾਂਟ ਬਠਿੰਡੇ ਦੀਆਂ ਚਿਮਣੀਆਂ ਨੂੰ ਦੇਖ ਕੇ ਇਹ ਗੱਲ ਕਹਿੰਦਾ ਸੀ ਚੋਣਾਂ ਦੇ ਵੇਲੇ 17 ਚ ਕਿ ਚਿਮਣੀਆਂ ਬੰਦ ਪਈਆਂ ਤੇ ਮੈਨੂੰ ਇੱਕ ਵਾਰੀ ਬਣ ਲੈਣ ਦਿਓ, ਸਰਕਾਰ ਵਜ਼ਾਰਤ ਦੇ ਵਿੱਚ ਆ ਲੈਣ ਦਿਓ ਤੇ ਇਹਨਾਂ ਚਿਮਣੀਆਂ ਨੂੰ ਮੈਂ ਫਿਰ ਮਗਨ ਲਾ ਦੂੰਗਾ। ਤੇ ਜਦੋਂ ਉਹ ਵਿੱਤ ਮੰਤਰੀ ਬਣਦਾ, ਉਸੇ ਥਰਮਲ ਪਲਾਂਟ ਨੂੰ ਵੇਚਣ ਦੀ ਗੱਲ ਕਰਦੇ ਨੇ। ਉਸੇ ਵਿੱਤ ਮੰਤਰੀ ਦਾ ਭੱਠਾ ਬਿਠਾਇਆ ਹੋਇਆ ਹੈ। ਚਾਹੇ ਸਾਡੇ 37 ਤਰ੍ਹਾਂ ਦੇ ਭੱਤੇ ਬੰਦ ਹੋਏ, ਉਸੇ ਵਿੱਤ ਮੰਤਰੀ ਦੇ ਸਮੇਂ 'ਚ ਹੋਏ। ਪੇ ਕਮਿਸ਼ਨ ਦੀ ਅਧੂਰੀ ਰਿਪੋਰਟ ਉਸੇ ਵਿੱਤ ਮੰਤਰੀ ਦੇ ਸਮੇਂ 'ਚ ਹੋਈ। 17/7/20 ਦਾ ਨੋਟੀਫਿਕੇਸ਼ਨ, ਇੱਕ ਨੋਟੀਫਿਕੇਸ਼ਨ ਪੰਜਾਬ ਦੇ ਵਿੱਚ ਨਵੇਂ ਮੁਲਾਜ਼ਮਾਂ ਤੇ ਜਾਰੀ ਕੀਤਾ ਗਿਆ। ਉਹਦੇ ਵਿੱਚ ਇਹ ਸੀਗਾ ਕਿ ਹਜੇ ਪੰਜਾਬ 'ਚ 6ਵਾਂ ਪੇ ਕਮਿਸ਼ਨ ਤਾਂ ਲਾਗੂ ਨਹੀਂ ਹੁੰਦਾ ਪੂਰੀ ਤਰ੍ਹਾਂ, ਪਰ ਨਵੇਂ ਮੁਲਾਜ਼ਮਾਂ ਦੇ ਉੱਤੇ ਜਿਹੜੇ 17/7/20 ਤੋਂ ਬਾਅਦ ਭਰਤੀ ਹੁੰਦੇ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ ਜੀ ਤੁਹਾਨੂੰ 7ਵੇਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਉੱਤੇ ਹੀ ਸਕੇਲ ਲਾਗੂ ਕਰਾਂਗੇ ਤੁਹਾਡੇ ਤੇ। ਉਹਨਾਂ ਦੇ ਨਾਲ ਵੀ ਧੱਕਾ ਕੀਤਾ ਗਿਆ ਔਰ 50% ਤਨਖਾਹ ਦਾ ਫਰਕ ਪਾਤਾ। ਔਰ ਦੂਜੇ ਪਾਸੇ ਅਸੀਂ ਅੱਜ ਦੀ ਸਰਕਾਰ ਦੀ ਗੱਲ ਕਰ ਲਈਏ, ਇਸ ਸਰਕਾਰ ਨੇ ਸੱਤਾ ਚ ਆਉਣ ਤੋਂ ਪਹਿਲਾਂ ਕਿਹਾ ਕਿ ਅਸੀਂ 6ਵਾਂ ਪੇ ਕਮਿਸ਼ਨ ਲਾਗੂ ਕਰਾਂਗੇ। ਇਹਨਾਂ ਨੇ ਕਿਹਾ ਅਸੀਂ ਪੁਰਾਣੀ ਪੈਨਸ਼ਨ ਦੀ ਗੱਲ ਕਰਾਂਗੇ, ਅਸੀਂ ਬਰਾਬਰ ਕੰਮ ਬਰਾਬਰ ਤਨਖਾਹ 17/7/2020 ਦੇ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ। ਇਸ ਸਰਕਾਰ ਨੇ ਪੈਨਸ਼ਨਰਾਂ ਦੀ ਗੱਲ ਕੀਤੀ, ਪਰ ਜਦੋਂ ਇਹ ਸਰਕਾਰ ਸੱਤਾ 'ਚ ਆਉਂਦੀ ਏ ਸਾਰੇ ਮੁੱਦਿਆਂ ਤੋਂ ਭੱਜ ਗਏ। ਅੱਜ ਸਾਡੇ 17/7/20 ਵਾਲੇ ਸਾਥੀ ਧਰਨੇ ਲਾ ਰਹੇ ਨੇ, ਪਰ ਸਰਕਾਰ ਉਸ ਗੱਲ ਤੇ ਆਂਦੀ ਨਹੀਂ। ਉਹੀ ਹਰਪਾਲ ਚੀਮਾ ਜਿਹੜਾ ਵਿਧਾਨ ਸਭਾ 'ਚ ਬਤੌਰ ਐਲਓਪੀ ਬਾਹਾਂ ਖੜੀਆਂ ਕਰ ਕਰ ਕਹਿੰਦਾ ਸੀਗਾ ਕਿ ਮੈਂ ਤੁਹਾਡੇ ਨਾਲ ਖੜਾ, ਅੱਜ ਉਹੀ ਹਰਪਾਲ ਚੀਮਾ ਚੁੱਪ ਕਰਕੇ ਬੈਠਾ ਹੋਇਆ।
ਤੇ ਹੁਣ ਕਿਹੜਾ ਪੇ ਕਮਿਸ਼ਨ ਚੱਲ ਰਿਹਾ ਜੀ ਪੰਜਾਬ ਦੇ?
ਪੰਜਾਬ ਦੇ ਵਿੱਚ 6ਵਾਂ ਪੇ ਕਮਿਸ਼ਨ ਚੱਲ ਰਿਹਾ, ਪਰ ਅਧੂਰਾ ਚੱਲ ਰਿਹਾ, ਜਦ ਕਿ ਹੁਣ ਤੱਕ 7ਵਾਂ ਪੇ ਕਮਿਸ਼ਨ ਪੰਜਾਬ 'ਚ ਬੈਠ ਜਾਣਾ ਚਾਹੀਦਾ ਸੀ ਤੇ ਹਜੇ ਤੱਕ 6ਵਾਂ ਪੇ ਕਮਿਸ਼ਨ ਨਹੀਂ ਪੂਰਾ ਹੋਇਆ। ਇਹੀ ਹਰਪਾਲ ਚੀਮਾ ਜੀ, ਇਹੀ ਭਗਵੰਤ ਮਾਨ ਜੀ, ਇਹੀ ਅਮਨ ਅਰੋੜਾ ਜੀ, ਜਿਹੜੇ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਕਹਿੰਦੇ ਸੀਗੇ ਕਿ ਤੁਹਾਡਾ ਇਹ ਅਧੂਰਾ ਜਿਹੜਾ ਹੈਗਾ ਪੇ ਕਮਿਸ਼ਨ, ਇਹ ਅਸੀਂ ਸਰਕਾਰ ਬਣਨ ਤੇ ਪੂਰਾ ਕਰਾਂਗੇ। ਤੇ ਅੱਜ ਹਾਲਾਤ ਪਤਾ ਕੀ ਨੇ ਜੀ? ਵਿੱਤ ਮੰਤਰੀ ਸਾਹਿਬ ਦਾ ਮੁਲਾਜ਼ਮਾਂ ਨੇ ਨਾਂ ਰੱਖਤਾ ਚਾਹ ਪਿਲਾਉਣ ਵਾਲਾ ਮੰਤਰੀ। ਉਹਦੇ ਹਾਲਾਤ ਕੀ ਬਣ ਗਏ ਕਿ ਅਸੀਂ ਵਿੱਤ ਮੰਤਰੀ ਸਾਹਿਬ ਕੋਲ ਜਾਂਦੇ ਆ, 1 ਘੰਟੇ ਦੀ ਮੀਟਿੰਗ, ਅੱਧੇ ਘੰਟੇ ਦੀ ਮੀਟਿੰਗ, 45 ਮਿੰਟ ਦੀ ਮੀਟਿੰਗ ਹੁੰਦੀ ਏ।
ਤੇ ਚਾਹ ਦਾ ਕੱਪ ਪੀਣ ਤੋਂ ਬਾਅਦ ਜਦੋਂ ਅਸੀਂ ਕਹਿੰਦੇ ਹਾਂ ਜਨਾਬ 15 ਮਿੰਟ ਡਿਸਕਸ਼ਨ ਹੋ ਗਈ, 1 ਘੰਟਾ ਡਿਸਕਸ਼ਨ ਹੋ ਗਈ, ਤੇ ਸਾਨੂੰ ਦੱਸੋ ਜੀ ਇਹਦਾ ਹੁਣ ਕਰਨਾ ਕੀ ਹੈ? ਤੇ ਅੱਗੋਂ ਸਵਾਲ ਹੁੰਦਾ ਦੂਜੀ ਵਾਰੀ ਚਾਹ ਮੰਗਾ ਲਈ, ਅਸੀਂ ਕਹਿੰਦੇ ਮੰਗ ਬਾਰੇ ਦੱਸੋ, ਚਾਹ ਤੇ ਅਸੀਂ ਰੋਜ਼ ਆਪਣੇ ਦਫ਼ਤਰਾਂ 'ਚ ਪੀਂਦੇ ਹਾਂ, ਸਾਨੂੰ ਮੰਗ ਦੱਸੋ। ਤੇ ਅੱਗੋਂ ਜਵਾਬ ਇਹੀ ਆਉਂਦਾ ਹਰ ਮੀਟਿੰਗ ਦੇ ਵਿੱਚ ਵਿੱਤ ਮੰਤਰੀ ਸਾਹਿਬ ਦਾ ਕਿ ਕੋਈ ਗੱਲ ਨਹੀਂ, ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਦੱਸਾਂਗਾ। ਤੇ ਸਾਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਵਿੱਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੀ ਪਿਛਲੇ 4.25 ਸਾਲ 'ਚ ਅਜੇ ਤੱਕ ਗੱਲ ਹੀ ਨਹੀਂ ਹੋਈ, ਜਿਹਦੇ ਕਰਕੇ ਇਹਨਾਂ ਮਸਲਿਆਂ ਦਾ ਹੱਲ ਹੀ ਨਹੀਂ ਨਿਕਲ ਪਾ ਰਿਹਾ।
ਤੇ ਜਿਹੜਾ ਪੇ ਕਮਿਸ਼ਨ ਦੇ ਨਾਲ ਮੁਲਾਜ਼ਮਾਂ ਨੂੰ ਨੁਕਸਾਨ ਹੋ ਰਿਹਾ, ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੋਊਗਾ ਮੁਲਾਜ਼ਮਾਂ ਨੂੰ?
ਦੇਖੋ, ਜਿੱਥੇ ਪੇ ਕਮਿਸ਼ਨ ਦੇ ਨਾਲ ਲੱਖਾਂ ਰੁਪਈਆ ਮੁਲਾਜ਼ਮਾਂ ਦਾ ਮਰਿਆ, ਸਾਡੇ ਪੈਨਸ਼ਨਰ ਸਾਥੀ ਪੰਜਾਬ ਦੇ ਵਿੱਚ ਤਕਰੀਬਨ 3.5 ਲੱਖ ਦੇ ਕਰੀਬ ਜਿਹੜਾ ਪੈਨਸ਼ਨਰ ਆ, ਜਿਹੜਾ ਸੇਵਾ ਤੋਂ ਮੁਕਤ ਹੋ ਚੁੱਕਿਆ ਹੈ ਤੇ ਆਪਣੀ ਜ਼ਿੰਦਗੀ ਨੂੰ ਪੈਨਸ਼ਨ ਦੇ ਸਹਾਰੇ ਗੁਜ਼ਰ ਬਸਰ ਕਰ ਰਿਹਾ ਹੈ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਬਕਾਇਆ ਉਹ ਨਹੀਂ ਦਿੱਤਾ, ਪੇ ਕਮਿਸ਼ਨ ਲਾਗੂ ਨਹੀਂ ਕੀਤਾ। ਜੇਕਰ ਅਗਲੀ ਗੱਲ ਕਰੀਏ ਤਾਂ ਡੀਏ, ਜਿਹੜਾ ਡੀਏ ਹਮੇਸ਼ਾ ਪੰਜਾਬ ਉਹ ਸਟੇਟ ਰਹੀ ਹੈ ਕਿ ਜਦੋਂ ਸੈਂਟਰ ਅਨਾਉਂਸ ਕਰਦਾ ਰਿਹਾ ਤਾਂ ਪੰਜਾਬ ਦੇ ਵਿੱਚ ਉਸੇ ਫਾਰਮੈਟ ਤੇ ਡੀਏ ਮਿਲਦਾ ਰਿਹਾ। ਪਰ ਇਹ ਪਹਿਲੀ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਜਿਹਦੀ ਅਗਵਾਈ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਤੇ ਵਿੱਤ ਨੂੰ ਸੰਭਾਲ ਰਹੇ ਨੇ ਸਾਡੇ ਹਰਪਾਲ ਚੀਮਾ ਜੀ। ਇਹ ਪਹਿਲੀ ਸਰਕਾਰ ਆ ਜਿਹਦੇ ਵਿੱਚ 16% ਡੀਏ ਡਿਊ ਹੈ, ਜਾਂ 1/4/26 ਦਾ 4 ਹੋਰ ਜੋੜ ਲਓ। ਇਹ ਹਾਲਾਤ ਨੇ ਸਰਕਾਰ ਦੇ ਕਿ ਪੈਨਸ਼ਨਰ ਤੇ ਮੁਲਾਜ਼ਮ 16% ਡੀਏ ਦੀ ਮੰਗ ਕਰ ਰਹੇ ਨੇ, ਉਹ ਮੰਗ ਜਿਹੜੀ ਦੂਜੇ ਸੂਬਿਆਂ 'ਚ ਲਾਗੂ ਹੋ ਗਈ। ਹਰਿਆਣਾ, ਹਿਮਾਚਲ ਸਾਨੂੰ ਫੋਲੋ ਕਰਕੇ ਚੱਲਦਾ ਸੀ, ਅੱਜ ਪੰਜਾਬ ਦੇ ਮੁਲਾਜ਼ਮਾਂ ਤੋਂ ਵੱਧ ਡੀਏ ਉਹ ਲੈ ਰਹੇ ਨੇ।
ਮਤਲਬ ਆਮ ਆਦਮੀ ਸਰਕਾਰ ਨੇ ਤੁਹਾਨੂੰ ਸਿਰਫ ਚਾਹ ਪਿਲਾਈ ਹੈ, ਪੇ ਕਮਿਸ਼ਨ ਨਹੀਂ ਦਿੱਤਾ।
ਕੱਲੀ ਚਾਹ ਹੀ ਨਹੀਂ ਪਿਲਾਈ ਦੀ, ਸਿਰਫ ਲਾਰੇ ਹੀ ਲਾਏ ਨੇ। ਚਾਹ ਦੇ ਨਾਲ ਨਾਲ ਜਿਹੜੇ ਲਾਰੇ ਆ ਸਿਰਫ ਉਹੀ ਹੈ ਕਿ ਤੁਸੀਂ ਮੀਟਿੰਗ ਲੈ ਲਓ। ਪਹਿਲੀ ਗੱਲ ਤਾਂ ਇਹਨਾਂ ਦੇ ਕਿਸੇ ਮੰਤਰੀ ਸਾਹਿਬਾਨ ਮੀਟਿੰਗ 'ਚ ਨਹੀਂ ਬੈਠਦੇ। ਔਰ ਆ ਪਿੱਛੇ ਦੀ 3 ਕੁ ਦਿਨ ਪਹਿਲਾਂ ਜਾਂ 4 ਦਿਨ ਪਹਿਲਾਂ ਕਹਿ ਲਈਏ ਕਿ ਮੁਲਾਜ਼ਮ ਜਥੇਬੰਦੀਆਂ ਨੂੰ ਬੁਲਾਇਆ ਗਿਆ, ਮੀਟਿੰਗ ਦਾ ਪੱਤਰ ਜਾਰੀ ਹੁੰਦਾ ਸਕੱਤਰੇ ਤੋਂ ਵੀ ਭਾਈ ਤੁਹਾਡੇ ਨਾਲ ਮੀਟਿੰਗ ਕਰਨੀ, ਆ ਜਾਓ। ਔਰ ਤੁਸੀਂ ਹੈਰਾਨ ਹੋਵੋਗੇ, ਮੈਂ ਪੰਜਾਬ ਦੀ ਜਨਤਾ ਨੂੰ ਵੀ ਕਹਿਣਾ ਕਿ ਸਵਾਲ ਜ਼ਰੂਰ ਕਰਿਓ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਮੁੱਦੇ ਹੋਣ ਤੇ ਮੀਟਿੰਗ ਕਰਨ ਲਈ ਸਾਹਮਣੇ ਮੰਤਰੀ ਸਾਹਿਬ ਕਿਹੜੇ ਬਿਠਾ ਰਹੇ ਨੇ? ਡਾਕਟਰ ਰਵਜੋਤ ਜੀ, ਜਿਹੜੇ NRI ਮਾਮਲਿਆਂ ਦੇ ਮੰਤਰੀ ਨੇ। ਉਹ ਭਾਈ NRI ਮਾਮਲਿਆਂ ਦਾ ਮੰਤਰੀ ਪੰਜਾਬ ਦੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਊ, ਡੀਏ ਦਊ ਜਾਂ ਪੈਨਸ਼ਨ ਦਊਗਾ? ਤੁਸੀਂ ਮਹਿਕਮੇ ਦੇ ਸਾਰੇ ਖੋਲੇ ਦੇ ਮੰਤਰੀ ਮੀਟਿੰਗ ਕਰਨ ਵਾਸਤੇ NRI minister ਬਿਠਾ
ਤੇ ਹੁਣ ਸੀਪੀਐਫ ਕਰਮਚਾਰੀਆਂ ਦਾ ਅਗਲਾ ਸਟੈਪ ਕੀ ਹੋਊਗਾ? ਜੇਕਰ ਉਹ ਇਹ ਮਸਲਾ ਨਹੀਂ ਸੁਲਝਦਾ, ਫਿਰ ਅੱਗੇ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ, ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਲਗਾਤਾਰ ਤੇ ਨਾਲ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ, ਅਸੀਂ ਸਾਂਝੇ ਤੌਰ ਦੇ ਵਿੱਚ ਪੰਜਾਬ 'ਚ ਐਕਸ਼ਨ ਦਿੱਤਾ ਹੋਇਆ ਹੈ ਕਿ ਜਦੋਂ ਤੱਕ ਮੁੱਖ ਮੰਤਰੀ ਪੰਜਾਬ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਨਹੀਂ ਕਰਦੇ, ਇਹਨਾਂ ਦੇ ਝੂਠੇ ਲਾਰਿਆਂ, ਡੰਗ ਟਪਾਊ ਨੀਤੀ ਤੇ ਨੀਤੀ ਤੇ ਨੀਅਤ 'ਚ ਫਰਕ ਨੂੰ ਦੇਖਦੇ ਹੋਏ ਜਿੱਥੇ ਮੁੱਖ ਮੰਤਰੀ ਪੰਜਾਬ ਜਾਣਗੇ, ਸਾਡੇ ਮੁਲਾਜ਼ਮ ਉਹਨਾਂ ਨੂੰ ਉੱਥੇ ਕਾਲੇ ਝੰਡੇ ਦਿਖਾਣਗੇ।
ਉਹਦੇ ਨਾਲ ਨਾਲ 19 ਫਰਵਰੀ ਨੂੰ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ। ਤੇ ਜਦੋਂ ਮਾਰਚ ਮਹੀਨੇ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਆਉਣਾ, ਜਿਸ ਦਿਨ ਬਜਟ ਪੇਸ਼ ਕਰਨਾ, ਸਾਡੇ ਚਾਹ ਪਿਲਾਉਣ ਵਾਲੇ ਮੰਤਰੀ ਸਤਿਕਾਰਯੋਗ ਹਰਪਾਲ ਚੀਮਾ ਜੀ ਨੇ, ਉਦੋਂ ਅਸੀਂ ਵਿਧਾਨ ਸਭਾ ਦਾ ਘਿਰਾਓ ਕਰਾਂਗੇ।
ਅੱਜ ਕੱਲ੍ਹ ਧਰਨਾ ਲਾਣਾ ਵੀ ਕੁਝ ਸੌਖਾ ਨਹੀਂ ਰਿਹਾ, ਪੁਲਿਸ ਆ ਜਾਂਦੀ ਹੈ,
ਬਿਲਕੁਲ ਜੀ, ਮੈਂ ਕੱਲ੍ਹ ਦੀ ਗੱਲ ਹੀ ਤੁਹਾਨੂੰ ਦੱਸ ਦਿੰਦਾ,
ਘਰੇ ਹੀ ਆ ਜਾਂਦੀ ਹੈ ਕਈਆਂ ਦੇ ਤਾਂ ਪੁਲਿਸ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਪਰਸੋਂ ਮੁੱਖ ਮੰਤਰੀ ਸਾਹਿਬ ਗੁਜਰਾਤ ਦੇ ਵਿੱਚ ਸੀਗੇ ਤੇ ਕੱਲ੍ਹ ਉਹਨਾਂ ਦਾ ਜਲੰਧਰ ਦੌਰਾ ਸੀ।
ਹੂੰ ਹੂੰ
ਕੁਝ ਬੱਚਿਆਂ ਨੂੰ ਉਹਨਾਂ ਨੇ ਵਜ਼ੀਫਾ ਵੰਡ ਸਮਾਰੋਹ PAP ground ਦੇ ਵਿੱਚ ਰੱਖਿਆ ਸੀ।
ਹੂੰ
ਔਰ ਹਾਲਾਤ ਇਹ ਸੀਗੇ ਕਿ ਮੁੱਖ ਮੰਤਰੀ ਸਾਹਿਬ ਗੁਜਰਾਤ ਦੇ ਵਿੱਚ ਬੈਠੇ ਹੋਏ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਪੁਲਿਸ ਮੇਰੇ ਘਰ ਦੇ ਬਾਹਰ ਖੜੀ ਦੁਪਹਿਰੇ 1 ਵਜੇ, ਸਾਰੀ ਰਾਤ ਪੁਲਿਸ ਲੱਗੀ ਰਹੀ।
ਅੱਛਾ।
ਮੈਂ ਸ਼ਾਮ ਨੂੰ ਵਾਪਸ ਆਇਆ, ਸਵੇਰੇ ਆਪਣੇ ਦਫ਼ਤਰ ਨੂੰ ਜਾਣ ਲਈ ਗੱਡੀ ਕੱਢੀ ਤਾਂ ਅੱਗੇ ਗੱਡੀ ਦੇ ਅੱਗੇ ਆ ਕੇ ਮੁਲਾਜ਼ਮ ਖੜ੍ਹੇ, ਮੈਂ ਉਹਦੀਆਂ ਫੋਟੋਆਂ ਵੀ ਤੁਹਾਡੇ ਨਾਲ ਸ਼ੇਅਰ ਕਰਦਾ। ਮੁਲਾਜ਼ਮ ਆ ਕੇ ਖੜ੍ਹ ਜਾਂਦੇ ਨੇ ਕਿ ਸਾਨੂੰ ਉੱਤੋਂ ਹੁਕਮ ਆ ਜੀ, ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ। ਔਰ ਜਿਹੜੀ ਸਰਕਾਰ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਪੀਚਾਂ ਤੁਸੀਂ ਸੁਣੀਆਂ ਹੋਣਗੀਆਂ ਕਿ ਭਾਈ ਲੀਡਰਾਂ ਨੂੰ ਸਵਾਲ ਕਰੋ। ਸਵਾਲ ਅਸੀਂ ਕੀ ਕਰੀਏ, ਸਵਾਲ ਤਾਂ ਅਸੀਂ ਬਾਅਦ ਦੇ ਵਿੱਚ ਕਰੀਏ, ਸਾਨੂੰ ਤਾਂ ਤੁਸੀਂ ਘਰੋਂ ਨਹੀਂ ਨਿਕਲਣ ਦਿੰਦੇ। ਅੱਜ ਹਾਲਾਤ ਇਹ ਹੋ ਗਏ ਨੇ ਕਿ ਚਾਹੇ ਉਹ ਮੁਲਾਜ਼ਮ ਹੋ ਗਏ, ਕਿਸਾਨ ਹੋਣ, ਵਪਾਰੀ ਹੋਣ ਜਾਂ ਆਜ਼ਾਦ ਪੱਤਰਕਾਰ ਹੋਣ, ਜਿਹੜੇ ਇਸ ਸਰਕਾਰ ਤੋਂ ਸਵਾਲ ਕਰਦੇ ਨੇ, ਜਿਹੜੇ ਇਸ ਸਰਕਾਰ ਨਾਲ ਗੱਲ ਕਰਨੀ ਚਾਹੁੰਦੇ ਨੇ ਵੀ ਇਹਨਾਂ ਮੁੱਦਿਆਂ ਦੇ ਉੱਤੇ ਦੱਸੋ ਕੀ ਕਰਨਾ ਹੈ, ਉਹਨਾਂ ਨੂੰ ਅੱਜ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ।
ਤੇ ਜਿਹੜੇ ਵੀ ਸਰਕਾਰ ਦੇ ਵਿਰੁੱਧ ਦੇ ਵਿੱਚ ਸੰਘਰਸ਼ ਕਰਦੇ ਨੇ, ਉਹਨਾਂ ਦੇ ਉੱਤੇ ਇਦਾਂ ਦੀ ਕਾਰਵਾਈ ਕੀਤੀ ਜਾਂਦੀ ਹੈ।
ਬਿਲਕੁਲ ਜੀ, ਬਦਲੀਆਂ ਕੀਤੀਆਂ ਜਾਂਦੀਆਂ, ਪਰਚਿਆਂ ਦਾ ਖੋਫ ਦਿੱਤਾ ਜਾਂਦਾ ਹੈ। ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹ ਪ੍ਰੋਪਰ ਧਮਕੀਆਂ ਦਿੰਦਾ ਹੈ ਕਿ ਤੁਹਾਡੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਹਰ ਇੱਕ ਚੀਜ਼ ਇਹ ਜਿਹੜੀ ਸਰਕਾਰ, ਔਰ ਜਿਹੜੀ ਗੱਲ ਇਹ ਕਰਦੇ ਨਾ ਬਾਰ-ਬਾਰ 70 ਸਾਲ 70 ਸਾਲ, 2005 ਦਾ ਮੈਂ ਭਰਤੀ ਹਾਂ ਤੇ 6 ਦੇ ਵਿੱਚ ਮੈਂ ਜਥੇਬੰਦੀ 'ਚ ਆ ਗਿਆ ਸੀ। ਲਗਾਤਾਰ ਅਸੀਂ, ਚਾਹੇ ਉਹ ਕੈਪਟਨ ਸਾਹਿਬ ਦੀ ਸਰਕਾਰ ਹੋਵੇ, ਬਾਦਲਾਂ ਦੀ ਸਰਕਾਰ ਹੋਵੇ, ਕੋਈ ਰਿਹਾ ਹੋਵੇ, ਅਸੀਂ ਲਗਾਤਾਰ ਸੰਘਰਸ਼ ਕੀਤਾ, ਚਾਹੇ ਉਹ ਚੰਨੀ ਹੋਣਾਂ ਦੀ ਸਰਕਾਰ ਹੋਵੇ, ਪਰ ਸਾਨੂੰ ਘੱਟੋ ਘੱਟ ਕਿਸੇ ਨੇ ਘਰਾਂ 'ਚ ਨਜ਼ਰਬੰਦ ਨਹੀਂ ਸੀ ਕੀਤਾ।
ਹੂੰ ਹੂੰ ਹੂੰ
ਸਾਨੂੰ ਕਿਸੇ ਨੇ ਇਹ ਨਹੀਂ ਸੀ ਕਿਹਾ ਵੀ ਯਾਰ ਤੁਸੀਂ ਇਹ ਪ੍ਰਦਰਸ਼ਨ ਕਿਉਂ ਕਰ ਰਹੇ ਹੋ, ਇੱਥੇ ਪ੍ਰਦਰਸ਼ਨ ਤਾਂ ਦੂਰ ਹੈ, ਇੱਥੇ ਤਾਂ ਤੁਹਾਨੂੰ ਘਰ ਦੇ ਤੋਂ ਕਮਰੇ ਚੋਂ ਨਹੀਂ ਬਾਹਰ ਨਿਕਲਣ ਦਿੰਦੇ।
ਹੂੰ ਤੁਸੀਂ ਹੁਣ ਕਰਮਚਾਰੀਆਂ ਦੀ ਆਵਾਜ਼ ਚੁੱਕ ਰਹੇ ਹੋ ਤੇ ਇਹ ਆਵਾਜ਼ ਚੁੱਕਣ ਦੇ ਨਾਲ ਤੁਹਾਡੇ ਘਰ ਦੇ ਬਾਹਰ ਪੁਲਿਸ ਆ ਰਹੀ ਹੈ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹ ਚੀਜ਼ ਤੁਸੀਂ ਕਿਸੇ ਵਰਗ ਦੀ ਇੱਕ ਆਵਾਜ਼ ਬਣ ਰਹੇ ਹੋ ਤਾਂ ਇਹ ਚੀਜ਼ ਤੁਹਾਨੂੰ ਬਹੁਤ ਵੱਡਾ ਨੁਕਸਾਨ ਦੇ ਰਹੀ ਹੈ, ਕਿਉਂਕਿ ਪੁਲਿਸ ਤੁਹਾਡੇ ਘਰ ਦੇ ਬਾਹਰ ਆ ਰਹੀ ਹੈ, ਤਕਲੀਫ ਤੁਹਾਨੂੰ ਹੋ ਰਹੀ ਹੈ, ਤੁਹਾਡੇ ਨਾਲ ਤੁਹਾਡੇ ਜਿਹੜੇ ਸੰਘਰਸ਼ ਦੇ ਵਿੱਚ ਨਾਲ ਹੁੰਦੇ ਨੇ ਲੋਕ ਉਹ ਖੜਦੇ ਨੇ, ਕਿੱਦਾਂ?
ਬਿਲਕੁਲ ਜੀ, ਜਿੰਨੇ ਵੀ ਸਾਡੇ ਮੁਲਾਜ਼ਮ ਸਾਥੀ ਨੇ ਉਹ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੰਦੇ ਨੇ ਔਰ ਇਕੱਲਾ ਮੈਨੂੰ ਹੀ ਨਹੀਂ, ਹਰ ਜਗ੍ਹਾ ਦੇ ਉੱਤੇ ਇਸ ਤਰੀਕੇ ਦੇ ਨਾਲ ਹੋ ਰਿਹਾ। ਜਿਹੜੀ ਸਾਡੇ ਨਾਲ ਜਥੇਬੰਦੀ ਸਹਿਯੋਗ ਦੇ ਵਿੱਚ ਆ, ਉਹਨਾਂ ਦੇ ਸੂਬਾ ਕਨਵੀਨਰ ਜਸਵੀਰ ਤਲਵਾੜਾ ਜੀ ਨੂੰ ਵੀ ਘਰ ਦੇ ਵਿੱਚ 26 ਜਨਵਰੀ ਨੂੰ ਨਜ਼ਰਬੰਦ ਕੀਤਾ ਗਿਆ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਾਡੇ ਵੱਖ-ਵੱਖ ਆਗੂ ਸਾਹਿਬਾਨ ਨੂੰ ਨਜ਼ਰਬੰਦ ਕੀਤਾ ਗਿਆ। ਅਸੀਂ ਤਾਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਕਿ ਅਸੀਂ ਆਪਣੇ ਹੱਕ ਦੀ ਆਵਾਜ਼ ਚੁੱਕ ਰਹੇ ਹਾਂ, ਸਾਨੂੰ ਨਜ਼ਰਬੰਦ ਕਰਨਾ ਛੱਡੋ। ਜਿਹੜੀ ਪੰਜਾਬ ਦੀ ਇੰਟੈਲੀਜੈਂਸ, ਪੰਜਾਬ ਦੀ ਪੁਲਿਸ, ਜਿਹਦਾ ਕੰਮ ਸੀਗਾ ਕਿ ਤੁਸੀਂ ਨਸ਼ੇ ਦੇ ਸੁਦਾਗਰਾਂ ਨੂੰ ਫੜੋ, ਕੰਮ ਸੀਗਾ ਚਾਈਨਾ ਡੋਰ ਦੇ ਵਪਾਰੀਆਂ ਨੂੰ ਫੜੋ, ਜਿਹਦੇ ਨਾਲ 15-15, 14-14 ਸਾਲ ਦੇ ਨਿਆਣਿਆਂ ਦੇ ਗਲੇ ਕੱਟੇ ਜਾ ਰਹੇ ਨੇ ਤੇ ਉਹਨਾਂ ਦੀ ਮੌਤ ਹੋ ਰਹੀ ਹੈ। ਗੈਰ ਸਮਾਜਿਕ ਅਨਸਰਾਂ ਨੂੰ ਫੜੋ। ਅੱਜ ਹੋ ਕੀ ਰਿਹਾ? ਜਿਹੜੇ ਸਰਕਾਰ ਦੇ ਕੋਲੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ।
ਮਤਲਬ ਇਹ ਇਨਾਮ ਮਿਲਿਆ ਤੁਹਾਨੂੰ ਸਰਕਾਰ ਤੋਂ?
ਬਿਲਕੁਲ ਜੀ, ਹਾਲਾਤ ਹੀ ਸਰਕਾਰ ਦੇ ਏਦਾਂ ਪੈਦਾ ਹੋ ਗਏ ਔਰ ਉਸ ਸਰਕਾਰ ਤੋਂ ਇਨਾਮ ਮਿਲਿਆ ਜਿਹੜੀ ਬਦਲਾਅ ਵਾਲੀ ਸਰਕਾਰ ਸੀ। ਉਸ ਸਰਕਾਰ ਤੋਂ ਇਨਾਮ ਮਿਲਿਆ ਜਿਸ ਸਰਕਾਰ ਨੂੰ ਸਾਡੇ ਵਰਗੇ 90% ਮੁਲਾਜ਼ਮਾਂ ਨੇ ਵੋਟਾਂ ਪਾ ਕੇ ਚੁਣਿਆ। ਉਸ ਸਰਕਾਰ ਤੋਂ ਸਾਨੂੰ ਇਨਾਮ ਮਿਲਿਆ ਜਿਹੜੇ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਸੀਗੇ ਕਿ ਮੁੱਖ ਮੰਤਰੀ ਸਾਹਿਬ ਜੋ ਕਹਿ ਰਹੇ ਨੇ, ਐਜ਼ ਭਗਵੰਤ ਮਾਨ ਜੀ ਜਿਹੜੇ ਕਿ ਉਸ ਟਾਈਮ ਮੈਂਬਰ ਪਾਰਲੀਮੈਂਟ ਸੀਗੇ, ਕਿ ਉਹ ਆਪਣੇ ਕਹਿਣੀ ਤੇ ਕਥਨੀ ਦੇ ਉੱਤੇ ਫੁੱਲ ਚਾੜਨਗੇ। ਉਹ ਹਰਪਾਲ ਚੀਮਾ ਜੀ ਜਿਹੜੇ ਬਤੌਰ ਐਲਓਪੀ ਵਿਧਾਨ ਸਭਾ 'ਚ ਗਰਜਦੇ ਸੀਗੇ ਕਿ ਹਾਂ ਮੁਲਾਜ਼ਮਾਂ ਨੂੰ ਇਹ ਮਿਲਣਾ ਚਾਹੀਦਾ। ਬਹੁਤ ਸਾਰੇ ਸਵਾਲ ਐਲਓਪੀ ਸਾਹਿਬ ਨੇ ਉਦੋਂ ਵਿਧਾਨ ਸਭਾ ਦੇ ਵਿੱਚ ਹਰਪਾਲ ਚੀਮਾ ਜੀ ਨੇ ਬਤੌਰ ਐਲਓਪੀ ਕੀਤੇ ਕਿ ਪੁਰਾਣੀ ਪੈਨਸ਼ਨ ਮਿਲਣੀ ਚਾਹੀਦੀ, ਡੀਏ 17/7/20 ਦਾ ਮੁੱਦਾ, ਬਹੁਤ ਸਾਰੇ ਮੁੱਦੇ ਉਹਨਾਂ ਨੇ ਚੱਕੇ, 2.59 ਦੀ ਗੱਲ ਚੱਕੀ। ਅੱਜ ਸਾਰੇ ਮੁੱਦਿਆਂ ਦੇ ਉੱਤੇ ਚੁੱਪ ਨੇ।
ਤੇ ਬਦਲੀ ਵੀ ਹੋ ਜਾਂਦੀ ਹੈ, ਤੇ ਹੁਣ ਤੁਹਾਡੀ ਡਿਊਟੀ ਕਿੱਥੇ ਹੈ?
ਮੇਰੀ ਡਿਊਟੀ ਇਸ ਟਾਈਮ ਧਾਰ ਕਲਾਂ ਦੇ ਵਿੱਚ ਆ। ਸਤੰਬਰ 2023 ਦੇ ਵਿੱਚ ਐਸੇ ਤਰ੍ਹਾਂ ਹੀ ਜਿੱਦਾਂ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਦੋਂ ਇੱਕ ਦੋ ਚੈਨਲ ਦੇ ਉੱਤੇ ਇੰਟਰਵਿਊ ਹੋਈ ਤਾਂ ਦੋ ਚਾਰ ਜਥੇਬੰਦੀਆਂ ਦੇ ਧਰਨੇ ਸੀਗੇ ਸੂਬਾ ਪੱਧਰ ਦੇ ਉੱਤੇ, ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਤੇ ਸਰਕਾਰ ਨੂੰ ਇਹ ਲੱਗਾ ਵੀ ਸ਼ਾਇਦ ਕਿਤੇ ਪਹਾੜਾਂ ਵਾਲੇ ਪਾਸੇ ਜਾਂ ਬਾਰਡਰ ਦੇ ਉੱਤੇ ਹਿਮਾਚਲ ਦੇ ਭੇਜ ਕੇ ਉਹ ਆਵਾਜ਼ ਨੂੰ ਦਬਾ ਲੈਣਗੇ, ਉਹ ਸੰਘਰਸ਼ ਨੂੰ ਦਬਾ ਲੈਣਗੇ। ਉਦੋਂ ਮੇਰੀ ਬਦਲੀ ਆਣਾ ਧਾਰ ਕਲਾਂ ਦੇ ਵਿੱਚ ਕੀਤੀ ਸੀ, ਜਿਹੜਾ ਕਿ ਬਿਲਕੁਲ ਲਾਸਟ ਪੁਆਇੰਟ ਹੈ ਹਿਮਾਚਲ ਦੇ ਨਾਲ ਜੁੜਦਾ। ਪਰ ਅਸੀਂ ਸਰਕਾਰਾਂ ਨੂੰ ਇੱਕ ਗੱਲ ਕਹੀ ਸੀ ਕਿ ਅਸੀਂ ਆਪਣੀ ਆਵਾਜ਼ ਉੱਥੇ ਬੈਠ ਕੇ ਵੀ ਬੁਲੰਦ ਕਰਾਂਗੇ। ਜਿੰਨਾ ਜਿੰਨਾ ਤਸ਼ੱਦਦ ਤੁਸੀਂ ਕਰੋਗੇ, ਇਹ ਪੰਜਾਬ ਆ, ਇਹ ਕੋਈ ਹੋਰ ਸੂਬਾ ਨਹੀਂ ਹੈਗਾ ਜਿੱਥੋਂ ਦੇ ਲੋਕ ਦੱਬ ਜਾਣਗੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਭਗਵੰਤ ਮਾਨ ਜੀ ਸ਼ਾਇਦ ਕਿਸੇ ਹੋਰ ਭੁਲੇਖੇ ਦੇ ਵਿੱਚ ਨੇ। ਜਿੰਨਾ ਦਬਾਓਗੇ ਦੂਣੇ ਹੋ ਕੇ ਟਕਰਾਂਗੇ, ਹਰ ਮੋੜ ਤੇ ਟਕਰਾਂਗੇ।
ਤੇ ਹੁਣ ਜਥੇਬੰਦੀਆਂ, ਸਰਕਾਰਾਂ ਵੱਲੋਂ ਵੀ ਇਹ ਕਿਹਾ ਜਾਂਦਾ ਤੇ ਲੋਕਾਂ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਕਈ ਜਥੇਬੰਦੀਆਂ ਹੁਣ ਚੁੱਪ ਹੋ ਕੇ ਬਹਿ ਗਈਆਂ ਨੇ।
ਦੇਖੋ, ਹਰ ਜਥੇਬੰਦੀ ਦੇ ਕੰਮ ਕਰਨ ਦਾ ਆਪੋ ਆਪਣਾ ਤਰੀਕਾ ਆ। ਹਰ ਜਥੇਬੰਦੀ ਨੇ ਆਪਣੀ ਸਮਰੱਥਾ ਦੇ ਨਾਲ ਜਾਂ ਜਿੰਨਾ ਕੁ ਸਰਕਾਰ ਅੱਗੇ ਬੋਲ ਸਕਦੀ ਹੈ, ਉਹਨਾਂ ਨੇ ਉਹਦੇ ਮੁਤਾਬਕ ਗੱਲ ਕਰਨੀ ਹੈ। ਸੋ ਮੈਂ ਇਸ ਗੱਲ ਦੇ ਉੱਤੇ ਨਹੀਂ ਪਾਉਂਗਾ ਕਿ ਕੌਣ ਵੱਧ ਬੋਲ ਰਿਹਾ, ਕੌਣ ਘੱਟ ਬੋਲ ਰਿਹਾ, ਪਰ ਸਾਡੀ ਸੀਪੀਐਫ ਕਰਮਚਾਰੀ ਯੂਨੀਅਨ ਤੇ ਪੁਰਾਣੀ ਪੈਨਸ਼ਨ ਬਹਾਲ ਕਮੇਟੀ, ਅਸੀਂ ਪੰਜਾਬ ਦੇ ਵਿੱਚ ਜਿੰਨੀ ਜਿੰਦਾਦਿਲੀ ਦੇ ਨਾਲ ਲੜ ਸਕਦੇ ਹਾਂ ਉਹ ਲੜ ਰਹੇ ਹਾਂ। ਜਿੰਨੀ ਆਵਾਜ਼ ਦੇਸ਼ ਭਰ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਰੀਸੈਂਟਲੀ ਅਸੀਂ ਦਿੱਲੀ ਦੇ ਵਿੱਚ ਵੀ ਰੈਲੀ ਕੀਤੀ, ਔਰ ਉੱਥੇ ਵੀ ਮੇਰੇ ਤੇ ਪਰਚਾ ਦਰਜ ਹੋਇਆ, ਔਰ ਇਹ ਦੇਸ਼ ਦਾ ਪਹਿਲਾ ਪਰਚਾ ਦਰਜ ਹੋਇਆ ਜਿਹੜਾ ਪਾਰਲੀਮੈਂਟ ਸਟਰੀਟ ਥਾਣੇ 'ਚ ਸਾਡੇ 4 ਮੁਲਾਜ਼ਮਾਂ ਤੇ ਦਰਜ ਹੁੰਦਾ ਹੈ, 2 ਰੇਲਵੇ ਦੇ ਸਾਥੀ, ਇੱਕ ਹਰਿਆਣੇ ਦੇ ਪ੍ਰਧਾਨ, ਇੱਕ ਮੇਰੇ ਉੱਤੇ। ਉਹ ਸੈਂਟਰ ਗਵਰਨਮੈਂਟ ਸਾਡੇ ਉੱਤੇ ਪਰਚਾ ਕੀ ਦਰਜ ਕਰਦੀ ਏ ਕਿ ਉੱਥੇ ਮੁਲਾਜ਼ਮਾਂ ਦੀ ਗਿਣਤੀ ਵੱਧ ਹੋ ਗਈ। ਕੋਈ ਸੜਕ ਨਹੀਂ ਅਸੀਂ ਰੋਕੀ, ਕਿਸੇ ਜਗ੍ਹਾ ਤੇ ਸਾਡਾ ਧਰਨਾ ਨਹੀਂ। ਜਿਹੜੀ ਪਾਰਲੀਮੈਂਟ ਸਟਰੀਟ ਦੇ ਜਗ੍ਹਾ ਸਾਨੂੰ ਸਰਕਾਰ ਨੇ ਸਾਨੂੰ ਮੁਹੱਈਆ ਕਰਵਾਈ, ਉਸੇ ਕੋਰੀਡੋਰ 'ਚ ਖੜ੍ਹ ਕੇ ਅਸੀਂ ਸਿਰਫ ਇੱਕ ਸਪੀਚਾਂ ਦਿੱਤੀਆਂ ਤੇ ਰੈਲੀ ਕੀਤੀ। ਠੀਕ ਹੈ, ਗਿਣਤੀ ਉੱਪਰ ਥੱਲੇ ਹੋ ਗਈ, ਸਰਕਾਰ ਨੇ ਸਾਨੂੰ ਗਿਣਤੀ ਦਿੱਤੀ ਕਿ ਤੁਸੀਂ 2000 ਬੰਦਾ ਇਕੱਠਾ ਕਰ ਲਓ, ਬੰਦਾ 20,000 ਆ ਗਿਆ। ਪਰ 20,000 ਆਇਆ ਕਿਉਂ? ਇਹ ਤਾਂ ਸਰਕਾਰ ਨੂੰ ਸੋਚਣ ਦੀ ਲੋੜ ਹੈ ਨਾ। ਪਰਚਾ ਦੇਣ ਤੋਂ ਪਹਿਲਾਂ ਸਰਕਾਰਾਂ ਇਹ ਸੋਚਦੀਆਂ ਕਿ ਅਸੀਂ ਪਰਚਾ ਦੇ ਕਿਉਂ ਰਹੇ ਹਾਂ। ਜੇ 20,000 ਬੰਦਾ ਦਿੱਲੀ ਚੱਲ ਕੇ ਆ ਗਿਆ, ਕਿੱਥੇ ਤਾਮਿਲਨਾਡੂ ਏ, ਕਿੱਥੇ ਮਹਾਰਾਸ਼ਟਰ ਆ, ਕਿੱਥੇ ਕੇਰਲ ਆ, ਪੰਜਾਬ ਆ, ਰਾਜਸਥਾਨ ਆ, ਯੂਪੀ ਏ, ਬਿਹਾਰ ਏ, ਹਰ ਕੋਨੇ ਤੋਂ ਜੇ ਮੁਲਾਜ਼ਮ ਉੱਥੇ ਪਹੁੰਚ ਗਿਆ ਤਾਂ ਕਾਹਦੇ ਲਈ ਪਹੁੰਚਿਆ? ਪੁਰਾਣੀ ਪੈਨਸ਼ਨ ਲਈ। ਤੇ ਜਿਹੜਾ 20,000 ਜੇ ਮੁਲਾਜ਼ਮ ਉੱਥੇ ਪਹੁੰਚ ਗਿਆ ਤੇ ਘਰਾਂ ਦੇ ਵਿੱਚ ਬੈਠਾ ਮੁਲਾਜ਼ਮ ਕਿੰਨਾ ਵਿਰੋਧ ਕਰ ਰਿਹਾ ਹੋਵੇਗਾ ਇਸ ਮੰਗ ਦਾ ਕਿ NPS ਨੂੰ ਰੱਦ ਕੀਤਾ ਜਾਵੇ। ਸੋ ਇਸ ਕਰਕੇ ਇਹ ਸਰਕਾਰਾਂ ਆਪਣੇ ਤਰੀਕੇ ਨਾਲ ਚੱਲਦੀਆਂ, ਪਰ ਜਿਹੜੀ ਲੋਕ ਲਹਿਰ ਏ, ਲੋਕ ਆਵਾਜ਼ ਏ, ਉਹਨਾਂ ਨੂੰ ਸਰਕਾਰਾਂ ਦਬਾ ਨਹੀਂ ਸਕਦੀਆਂ। ਇਹ ਸਰਕਾਰਾਂ ਦੇ ਭੁਲੇਖੇ ਹੁੰਦੇ ਨੇ। ਔਰ ਇਹੀ ਆਵਾਜ਼ ਭਗਵੰਤ ਮਾਨ ਜੀ ਬਣੇ ਸੀਗੇ 17 ਦੇ ਵਿੱਚ। 17 ਤੋਂ 22 ਤੱਕ ਇਹਨਾਂ ਨੇ ਐਜ਼ ਅ ਮੈਂਬਰ ਪਾਰਲੀਮੈਂਟ ਰੱਜ ਕੇ ਸਰਕਾਰਾਂ ਨੂੰ ਭੰਡਿਆ, ਬਥੇਰੇ ਵਾਅਦੇ ਲੋਕਾਂ ਨਾਲ ਕੀਤੇ। ਅਸੀਂ ਵੀ ਉਹਨਾਂ ਵਾਅਦਿਆਂ ਦੇ ਵਿੱਚ ਆਏ ਕਿ ਹਾਂ ਯਾਰ, ਪੰਜਾਬ 'ਚ ਕੋਈ ਬੰਦਾ ਤਾਂ ਖੜਾ ਹੋਇਆ ਜਿਹੜਾ ਮੁਲਾਜ਼ਮਾਂ ਦੀ, ਵਪਾਰੀਆਂ ਦੀ, ਆਮ ਲੋਕਾਂ ਦੀ ਗੱਲ ਕਰ ਰਿਹਾ ਹੈ, ਤੇ ਅਸੀਂ ਵੀ ਉਸ ਬੰਦੇ ਨਾਲ ਖੜੀਏ। ਅਸੀਂ ਵੀ ਇਸ ਸਰਕਾਰ ਦਾ ਸਾਥ ਦਿੱਤਾ। ਪਰ ਜਦੋਂ ਅਸੀਂ ਅਸਲੀਅਤ ਵਾਲਾ ਬਦਲਾਅ ਦੇਖਿਆ, ਉਦੋਂ ਲਗਭਗ ਪੰਜਾਬ ਦੇ ਸਾਰੇ ਮੁਲਾਜ਼ਮਾਂ ਦੇ ਕੰਨ ਖੜੇ ਹੋ ਗਏ ਵੀ ਯਾਰ ਅਸੀਂ ਤਾਂ ਗਲਤ ਬੰਦਾ ਚੁਣ ਲਿਆ।
ਤੇ ਇਹ ਸੀ ਸਾਡੇ ਨਾਲ CPF union ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਜੀ। ਇੱਦਾਂ ਦੀਆਂ ਹੋਰ ਗੱਲਬਾਤ ਦੇ ਲਈ ਦੇਖਦੇ ਰਹੋ PunjabClick TV।